ਕੰਟੀਨਿਊਟੀ ਦੇ ਵਿੱਚ ਇਹ ਮੇਲਾ ਜਿਹੜਾ ਚੱਲਦਾ ਪਿਆ ਔਰ ਲੋਕ ਸਰੀ ਤੋਂ ਨਹੀਂ ਬਲਕਿ ਆਸ-ਪਾਸ ਤੋਂ ਵੀ ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਆ ਰਹੇ। ਕੌਣ ਕਹਿੰਦਾ ਆ ਕਿ ਕੈਨੇਡਾ ਦੇ ਵਿੱਚ ਪੰਜਾਬ ਵਰਗੇ ਮੇਲੇ ਨਹੀਂ ਲੱਗਦੇ? ਕੌਣ ਕਹਿੰਦਾ ਹੈ ਕਿ ਕੈਨੇਡਾ ਦੇ ਵਿੱਚ Diwali ਦੇ ਮੌਕੇ ਤੇ ਪੰਜਾਬ ਵਰਗੀਆਂ ਰੌਣਕਾਂ ਨਹੀਂ ਦੇਖਣ ਨੂੰ ਮਿਲਦੀਆਂ? ਆਓ ਖਾਂ ਸਹੀ ਇੱਕ ਵਾਰੀ ਸਰੀ ਦੇ ਵਿੱਚ, ਜਿੱਥੇ ਲੱਗਾ ਹੋਇਆ ਹੈ Diwali ਮਠਿਆਈ ਮੇਲਾ, ਔਰ ਇਸ ਮੇਲੇ ਦੇ ਵਿੱਚ ਤੁਹਾਨੂੰ ਮਠਿਆਈਆਂ ਵੀ ਮਿਲਣਗੀਆਂ, ਸਾਜ ਸੱਜਾ ਦਾ ਸਮਾਨ ਵੀ ਮਿਲੇਗਾ, ਭਾਂਤ ਭਾਂਤ ਦੇ ਪਕਵਾਨ ਮਿਲਣਗੇ ਔਰ ਇਹਦੇ ਨਾਲ ਨਾਲ ਤੁਹਾਨੂੰ ਮੇਲੇ ਦੇ ਵਿੱਚ ਘੁੰਮਦੇ ਹੋਣ ਦਾ ਅਹਿਸਾਸ ਵੀ ਮਿਲੇਗਾ ਜਿਵੇਂ ਪੰਜਾਬ 'ਚ ਘੁੰਮਦੇ ਹੋ। ਆਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਮੇਲੇ ਦੇ ਵਿੱਚ, ਦਿਖਾਉਂਦੇ ਹਾਂ ਕੀ ਕੀ ਇੱਥੇ ਆ ਤੇ ਨਾਲ ਸਟਾਲ ਲਾਉਣ ਵਾਲੇ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਮੇਲੇ ਨੂੰ ਆਰਗੇਨਾਈਜ਼ ਕਿਵੇਂ ਕੀਤਾ ਗਿਆ ਔਰ ਕਿੰਨਾ ਕੁ ਹੁੰਗਾਰਾ ਇੱਥੇ ਲੋਕਾਂ ਦਾ ਉਹਨਾਂ ਨੂੰ ਮਿਲ ਰਿਹਾ। ਵੈਸੇ ਕੋਈ ਛੋਟਾ ਮੋਟਾ ਵੀ ਘਰ ਦੇ ਵਿੱਚ ਫੰਕਸ਼ਨ ਰੱਖਣਾ ਹੋਵੇ ਨਾ ਤੇ ਪੂਰੇ ਟੱਬਰ ਦੀਆਂ ਜਿਹੜੀਆਂ ਨੇ ਭੂਤਨੀਆਂ ਭੁੱਲ ਜਾਂਦੀਆਂ ਨੇ, ਪਰ ਸਰੀ ਦੇ ਵਿੱਚ ਏਡਾ ਵੱਡਾ Diwali ਮੇਲਾ ਆਯੋਜਿਤ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਤੇ ਇਹ ਤਰੱਦਦ ਜਿਹੜਾ ਕੀਤਾ ਜੋਗਰਾਜ ਸਿੰਘ ਕਾਹਲੋਂ ਹੋਰਾਂ ਨੇ, ਬੜੀ ਮਿਹਨਤ ਕੀਤੀ ਆ, ਮੁਸ਼ੱਕਤ ਕੀਤੀ ਆ ਔਰ ਕੰਟੀਨਿਊਟੀ ਦੇ ਵਿੱਚ ਇਹ ਮੇਲਾ ਜਿਹੜਾ ਚੱਲਦਾ ਪਿਆ ਔਰ ਲੋਕ ਸਰੀ ਤੋਂ ਨਹੀਂ ਬਲਕਿ ਆਸ-ਪਾਸ ਤੋਂ ਵੀ ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਆ ਰਹੇ, ਕਿਉਂਕਿ ਪਹਿਲੀ ਵਾਰੀ ਇਹ ਮੇਲਾ ਲੱਗਾ। ਤੇ ਜੋਗਰਾਜ ਸਿੰਘ ਕਾਹਲੋਂ ਹੋਰੀ ਸਾਡੇ ਨਾਲ ਮੌਜੂਦ ਨੇ, ਸਾਡੇ ਵੀਰ ਨੇ, ਮੀਡੀਆ ਦੇ ਨਾਲ ਵੀ ਰਹਿ ਚੁੱਕੇ ਨੇ। ਔਰ ਇਹ ਮੇਲਾ ਪਹਿਲਾਂ ਤਾਂ ਜੋਗਰਾਜ ਸਿੰਘ ਜੀ ਕਰਵਾਉਣ ਦਾ ਆਈਡੀਆ ਕਿੱਥੋਂ ਆਇਆ, ਮਨ ਦੇ ਵਿੱਚ ਫੁਰਨਾ ਕਿੱਦਾਂ ਫੁਰਿਆ? ਬੰਦਾ ਨਹੀਂ ਤਾਂ ਅਸੀਂ ਵੀ ਮੀਡੀਆ ਦੇ ਵਿੱਚ ਰਹੇ ਹਾਂ, ਸਾਡਾ ਤਾਂ ਇਹੀ ਹੁੰਦਾ ਕਿ ਜਾ ਕੇ ਕਵਰ ਕਰਨਾ, ਪਰ ਆਰਗੇਨਾਈਜ਼ ਕਰਨਾ ਇਹ ਮਨ ਦੇ ਵਿੱਚ ਫੁਰਨਾ ਕਿਵੇਂ ਆਇਆ?
ਬਾਈ ਜੀ, ਪਹਿਲਾਂ ਤੇ ਤੁਹਾਡਾ ਬਹੁਤ ਜੀ ਆਇਆਂ ਨੂੰ।
ਸ਼ੁਕਰੀਆ ਜੀ।
ਵੀਰ ਬਾਈ ਜੀ, ਤੁਸੀਂ ਬੜੇ ਸਾਡੇ ਸਤਿਕਾਰਯੋਗ ਹੋ, ਤੁਹਾਨੂੰ ਸੁਣਦੇ ਆ ਤੇ ਤੁਹਾਡੇ ਨਾਲ ਗੱਲ ਕਰਨ ਦਾ ਸਬੱਬ ਬਣਿਆ, ਉਹਦੇ ਲਈ ਇੱਕ ਮਾਣ ਵਾਲੀ ਗੱਲ ਆ। TV Punjab ਦਾ ਤੁਹਾਡਾ ਬਹੁਤ ਧੰਨਵਾਦ ਮੇਲੇ ਤੇ ਆਉਣ।
ਮੈਂ ਵੀ ਤੁਹਾਨੂੰ ਸੁਣਦਾ ਰਹਿੰਦਾ ਆ।
ਨਹੀਂ ਬਾਈ ਜੀ, ਤੁਹਾਡਾ ਵਡੱਪਣ ਆ, ਤੁਸੀਂ ਬਹੁਤ ਸੀਨੀਅਰ ਹੋ, ਮੈਂ ਤੁਹਾਡੇ ਸਾਹਮਣੇ ਕੱਲ੍ਹ ਦਾ ਜਵਾਕ ਹਾਂ ਤੇ ਬਹੁਤ ਤੁਹਾਡਾ ਧੰਨਵਾਦ ਇੱਥੇ ਆਉਣ ਦੇ ਉੱਤੇ, ਬੜਾ ਮਾਣ ਮਹਿਸੂਸ ਹੋਣ ਡਿਆ ਤੁਹਾਡੇ ਨਾਲ ਗੱਲ ਕਰਨ ਲੱਗਿਆ।
ਨਹੀਂ,
ਤੇ ਬਾਈ ਜੀ, ਜਿਹੜਾ ਆਈਡੀਆ ਨਾ ਬਾਈ, ਮੈਂ ਨਾ ਬਰੈਂਪਟਨ ਪੜ੍ਹਿਆ।
ਅੱਛਾ ਜੀ,
ਮੈਂ ਜਦੋਂ ਕੈਨੇਡਾ ਆਇਆ ਸੀਗਾ ਗਿਆਰਾਂ ਸਾਲ ਪਹਿਲਾਂ, ਮੈਂ ਬਰੈਂਪਟਨ ਆਇਆ ਸੀ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ। ਮੈਂ ਉੱਥੇ ਪੜ੍ਹਾਈ ਕੀਤੀ, ਫਿਰ ਮੈਂ ਉੱਥੇ ਕੰਮ ਕੀਤਾ, ਉੱਥੇ ਟਰੱਕ ਚਲਾਇਆ, ਉੱਥੇ ਲਾਇਸੈਂਸ ਲਿਆ ਤੇ ਹੋਰ ਵੀ ਕਈ ਚੀਜ਼ਾਂ ਦੇ ਨਾਲ। ਜਿੱਥੇ ਤੁਸੀਂ ਪਹਿਲਾਂ ਕੈਨੇਡਾ 'ਚ ਆਏ ਹੋ ਨਾ, ਤੁਹਾਡਾ ਸਰਕਲ ਆ, ਤੁਹਾਡਾ ਪਿਆਰ ਆ, ਆਉਣਾ ਜਾਣਾ ਲੱਗਾ ਰਹਿੰਦਾ। ਸੋ ਮੇਰੀ ਬਰੈਂਪਟਨ ਆਉਣੀ ਜਾਣੀ ਕਾਫੀ ਲੱਗੀ ਰਹਿੰਦੀ। ਮੇਰੇ ਸਾਲ 'ਚ ਕਈ ਵਾਰੀ ਤਿੰਨ ਤਿੰਨ ਚੱਕਰ ਵੀ, ਕਿਉਂਕਿ ਹੁਣ ਯਾਰਾਂ ਦੋਸਤਾਂ ਦੇ ਕਿਸੇ ਦੇ ਵਿਆਹ ਆ ਗਏ, ਕਿਸੇ ਨੇ ਘਰ ਲੈ ਲਏ, ਕਿਸੇ ਦੇ ਬੱਚੇ ਹੋ ਗਏ, ਖੁਸ਼ੀਆਂ ਗਮੀਆਂ ਦੇ ਵਿੱਚ ਆਉਣ ਜਾਣ ਲੱਗਾ ਰਹਿੰਦਾ।
ਬਈ ਬਰੈਂਪਟਨ ਸਾਡੇ ਤੋਂ ਇਸ ਮਸਲੇ ਦੇ ਵਿੱਚ ਕਾਫੀ ਅੱਗੇ ਐਡਵਾਂਸ ਆ। ਉੱਥੇ ਹੈਪਨਿੰਗ ਚੀਜ਼ਾਂ ਬਹੁਤ ਹੁੰਦੀਆਂ ਨੇ, ਉੱਥੇ Diwali ਮੇਲੇ ਲੱਗਦੇ ਨੇ। ਇਦਾਂ ਦਾ ਨਹੀਂ ਕਦੀ ਲੱਗਾ ਸੀਗਾ, ਪਰ ਉੱਥੇ ਡਿਫਰੈਂਟ ਕਾਈਂਡ ਆਫ ਮੇਲੇ ਪਹਿਲਾਂ ਲੱਗਦੇ ਰਹੇ ਨੇ, ਜਿਹੜੇ ਬੈਂਕੁਏਟ ਹਾਲ ਦੇ ਵਿੱਚ ਇਨਡੋਰ ਮੇਲੇ, ਮਠਿਆਈਆਂ ਲੱਗੀਆਂ, ਹੋਰ ਚੀਜ਼ਾਂ ਮਾੜੀਆਂ ਮੋਟੀਆਂ ਬਣ ਗਈਆਂ ਹੋ ਜਾਂਦੀਆਂ ਸੀਗੀਆਂ। ਫਿਰ ਜਦੋਂ ਅਸੀਂ ਇਹਦੇ ਬਾਰੇ ਪਲਾਨ ਕਰਨ ਦਾ ਸੋਚਿਆ, ਸਾਡੀ ਟੀਮ ਆ ਬਾਕੀ ਸਾਰੀ, ਤਾਂ ਫਿਰ ਹੁੰਦਿਆਂ ਹੁੰਦੇ ਬ੍ਰੇਨਸਟਾਰਮਿੰਗ ਕਰਦੇ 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 ਇੱਕ ਉਹਦਾ ਬੈਟਰ ਵਰਜ਼ਨ ਸਾਡੇ ਕੋਲੋਂ ਹੋਰ ਤਿਆਰ ਹੋ ਗਿਆ ਵੀ ਅਸੀਂ ਇਹਨੂੰ ਹੁਣ ਇਕੱਲਾ ਇੱਕ ਇਨਡੋਰ ਨਾ ਰੱਖੀਏ, ਆਊਟਡੋਰ ਇੱਕ ਐਕਸਪੀਰੀਅੰਸ ਦਈਏ। ਸਾਡੇ ਮੂਹਰੇ ਚੈਲੰਜਸ ਆਉਂਦੇ ਸੀਗੇ, ਠੰਡ, ਮੀਂਹ, ਕਿਉਂਕਿ ਜਦੋਂ ਇੰਨੀ ਤੁਸੀਂ ਪੈਸੇ ਲਾਉਂਦੇ ਹੋ, ਲਾਗਤ ਲੱਗਦੀ ਆ, ਤੇ ਫਿਰ ਤੁਹਾਨੂੰ ਹੁੰਦਾ ਵੀ ਮੈਂ ਹੁਣ ਇਹਨੂੰ ਰਿਕਵਰ ਵੀ ਕਰਨਾ ਆ, ਮੈਂ ਇੱਕ ਮਾਹੌਲ ਵੀ ਦੇਣਾ ਆ, ਪਰ ਕਿਤੇ ਮੇਰਾ ਹੀ ਨਾ ਝੱਗਾ ਚੌੜ ਹੋ ਜਾਏ ਵੀ ਅਗਲੇ ਸਾਲ ਮੈਂ ਕੁਝ ਕਰਨ ਜੋਗਾ ਨਾ ਰਵਾਂ। ਸੋ ਇੱਕ ਡਰ ਵੀ ਸੀਗਾ, ਪਰ ਉਤੋਂ ਵੀ ਸੀਗਾ ਵੀ ਇੱਕ ਲੋਕਾਂ ਨੂੰ ਨਾ ਐਸਾ ਐਕਸਪੀਰੀਅੰਸ ਕਰਾਈਏ ਜਿਹੜਾ ਸਾਡੇ ਸ਼ਹਿਰ ਦੇ ਲੋਕਾਂ ਨੇ ਕਦੀ ਕੀਤਾ ਨਹੀਂ ਆ। ਸੋ ਫਿਰ ਉਹ ਚੋਂ ਕਰਦਿਆਂ ਕਰਦਿਆਂ ਬ੍ਰੇਨਸਟਾਰਮਿੰਗ, ਤੁਹਾਡੇ ਵਰਗੇ ਵੱਡਿਆਂ ਭਰਾਵਾਂ ਦੀਆਂ ਸਲਾਹਾਂ ਲਈਆਂ ਤੇ ਫਿਰ ਇਹ ਨਤੀਜਾ ਜਿਹੜਾ ਇੱਥੋਂ ਤੱਕ ਪਹੁੰਚ ਗਿਆ। ਕਾਫੀ ਬ੍ਰੇਨਸਟਾਰਮਿੰਗ ਕੀਤੀ ਅਸੀਂ। ਪਹਿਲਾਂ ਤਾਂ ਨਾ Diwali ਮੇਲਾ ਰੱਖਣਾ ਸੀਗਾ ਇਕੱਲਾ। ਫਿਰ Diwali ਮੇਲੇ ਤੋਂ ਨਾ ਜਦੋਂ ਹਫ਼ਤਾ ਕੁ ਸਾਨੂੰ ਫੀਡਬੈਕ ਮਿਲੀ ਵੀ ਕਿਹੜਾ ਸਿੰਗਰ ਲੱਗਣਾ, ਉਹਨਾਂ ਨੂੰ ਲੱਗਣ ਲੱਗ ਗਿਆ ਜਿੱਦਾਂ ਕੋਈ ਸਿਰਫ ਗਾਉਣ ਵਾਲਾ ਮੇਲਾ ਆ। ਫਿਰ ਕਰਦੇ ਕਰਦੇ ਇਹਦੇ 'ਚ ਨਾਮ ਐਡ ਕੀਤਾ ਗ੍ਰੇਟ ਕੈਨੇਡੀਅਨ Diwali Mithaee Mela, ਤਾਂ ਕਿ ਇੱਕ ਕਨਸੈਪਟ ਕਲੀਅਰ ਹੋਏ ਵੀ ਇਹ ਗਾਉਣ ਵਾਲਾ ਮੇਲਾ ਨਹੀਂ ਹੈ ਇਕੱਲਾ, ਇਹ ਖਾਣ ਪੀਣ ਵਾਲਾ ਮੇਲਾ ਆ, ਇਹ ਐਕਸਪੀਰੀਅੰਸ ਕਰਨ ਵਾਲਾ ਮੇਲਾ ਹੈ। ਉਹ ਮਾਰਕੀਟ ਲੱਗਣੀ ਆ ਜਿੱਥੇ ਆ ਕੇ ਤੁਸੀਂ ਮਠਿਆਈਆਂ ਖਰੀਦੋ, ਖਾਣ ਪੀਣ ਦਾ ਸਾਰਾ ਸਮਾਨ ਲਓ, ਸ਼ਾਪਿੰਗ ਕਰੋ Diwali ਦੀ, ਹੋਰ ਵੈਂਡਰਸ ਆਉਣ ਇੱਥੇ ਜਿੱਥੇ ਤੁਹਾਨੂੰ ਹੋਰ ਬਿਜ਼ਨੈਸਿਸ ਨੂੰ ਪ੍ਰਮੋਟ ਕਰਨ ਦਾ ਵੀ ਮੌਕਾ ਮਿਲੇ। ਸੋ ਆਲ ਇਨ ਵਨ ਇੱਕ ਅਜਿਹਾ ਪੈਕੇਜ ਰੈਡੀ ਹੋਏ ਜਿੱਥੇ ਸ਼ਹਿਰ ਆ ਕੇ ਫੀਲ ਕਰੇ ਕਿ ਬਈ ਇਹ ਮੈਨੂੰ ਪੰਜਾਬ ਵਰਗਾ ਮਾਹੌਲ ਬਣਾ ਕੇ ਦਿੱਤਾ ਤੁਸੀਂ। ਤੇ ਮੈਂ ਬੜਾ ਖੁਸ਼ਨਸੀਬ ਹਾਂ ਬਾਈ ਕਿ ਮੈਨੂੰ ਅਸੀਸਾਂ ਵੀ ਅਜਿਹੀਆਂ ਬਹੁਤ ਮਿਲ ਰਹੀਆਂ ਨੇ, ਤੇ ਜੇ ਸੌ ਪਰਸੈਂਟ ਨਹੀਂ ਤੇ ਕਾਫੀ ਹੱਦ ਤੱਕ ਉਹਦੇ ਲਈ ਕਾਮਯਾਬੀ ਹੋਏ ਆ।
ਬਿਲਕੁਲ, ਮੈਂ ਸੋਚ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਮੈਂ ਤਾਂ ਥੋੜਾ ਸਮਾਂ ਹੋਇਆ ਲਿਆ ਇਹਨੂੰ, ਤੇ ਉੱਥੇ ਦੇ ਮੇਲੇ ਜਿਹੜੇ ਦੇਖਿਆ ਤੇ ਉਹ ਉਹ ਮੋਢੇ ਨਾਲ ਮੋਢਾ ਵੱਜਦਾ ਹੁੰਦਾ, ਤੇ ਵੀਕਐਂਡ ਤੇ ਇੱਥੇ ਵੀ ਮੋਢੇ ਨਾਲ ਮੋਢਾ ਵੱਜ ਰਿਹਾ ਹੁੰਦਾ, ਤੇ ਉਹੀ ਲੋਕ ਇੱਧਰ ਉੱਧਰ ਘੁੰਮਦੇ ਫਿਰਦੇ, ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ, ਉਹ ਉਹ ਗੱਲ ਜਿਹੜੀ ਉਹ ਨਜ਼ਰ ਆਉਂਦੀ ਆ।
ਇਦਾਂ ਹੀ ਵੱਜਦਾ
ਪਰ ਕਾਹਲੋਂ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਕਿ ਕਈ ਵਾਰੀ ਇੰਜ ਹੁੰਦਾ ਕਿ ਆਈਡੀਆ ਤੁਹਾਡੇ ਦਿਮਾਗ 'ਚ ਬੜਾ ਵੱਡਾ ਹੁੰਦਾ ਹੈ, ਉਹ ਕੱਲਾ ਬੰਦਾ ਉਸ ਆਈਡੀਆ ਨੂੰ ਗਰਾਊਂਡ ਦੇ ਉੱਤੇ ਉਤਾਰ ਨਹੀਂ ਪਾਉਂਦਾ, ਤੁਹਾਨੂੰ ਹੋਰ ਟੀਮ ਨੂੰ ਨਾਲ ਤੋਰਨਾ ਪੈਂਦਾ।
ਹਾਂਜੀ।
ਤੁਹਾਡੇ ਨਾਲ ਟੀਮ ਪੂਰੀ ਤੁਰੀ ਹੈ, ਕਿੱਦਾਂ ਦੀ ਸਪੋਰਟ ਉਹਨਾਂ ਦੀ ਹੈਗੀ ਆ, ਕਿਸ ਤਰੀਕੇ ਨਾਲ ਚੀਜ਼ਾਂ ਜਿਹੜੀਆਂ ਕੀਤੀਆਂ ਨੇ, ਤੇ ਇੱਥੋਂ ਦੀ ਲੋਕਲ ਜਿਹੜਾ ਪ੍ਰਸ਼ਾਸਨ ਹੈਗਾ ਆ ਉਹਦਾ ਕਿੰਨਾ ਕੁ ਜਿਹੜਾ ਸਮਰਥਨ, ਕਿਉਂਕਿ ਤੁਹਾਨੂੰ ਸਿਸਟਮ ਦੇ ਨਾਲ ਵੀ ਰਲ ਕੇ ਚੱਲਣਾ ਪੈਂਦਾ, ਇੱਥੇ ਬਹੁਤਾ ਸਿਸਟਮ ਨਾਲ ਚੱਲਣਾ ਪੈਂਦਾ।
ਬਈ ਕੋਈ ਵੀ ਚੀਜ਼ ਇੱਥੇ ਸਿਸਟਮ ਤੋਂ ਬਾਹਰ ਹੋ ਹੀ ਨਹੀਂ ਸਕਦੀ। ਅਸੀਂ ਕਿਹੜਾ ਗਰਾਜ ਦੇ ਵਿੱਚ ਰੱਖ ਕੇ ਕੋਈ ਚੀਜ਼ ਵੇਚਣੀ ਆ ਵੀ ਹਿਡਨ ਚਲੇ ਜਾਓ, ਇਹ ਤੇ ਖੁੱਲ੍ਹੇਆਮ ਆ ਤੇ ਪਬਲਿਕ ਫਿਗਰ ਮੈਂ ਵੀ ਆ ਤੇ ਖੁੱਲ੍ਹੇਆਮ ਉਸ ਚੀਜ਼ ਦਾ ਪ੍ਰਚਾਰ ਵੀ ਕੀਤਾ ਆ। ਤੇ ਉਹ ਕਿਉਂਕਿ ਪ੍ਰੋਡਕਟ 'ਚ ਕੌਨਫੀਡੈਂਸ ਸੀ, ਆਪਣੇ ਮੇਲੇ 'ਚ ਕੌਨਫੀਡੈਂਸ ਸੀਗਾ, ਤੇ ਸਪੋਰਟ ਸਿਸਟਮ ਤੋਂ ਬਿਨਾਂ ਤੇ ਪੋਸੀਬਲ ਹੀ ਨਹੀਂ ਹੈ।
ਮੈਂ ਨਾਮ ਹੀ ਨਹੀਂ ਗਿਣਾ ਸਕਦਾ ਬਾਈ ਕਿ ਮੈਨੂੰ ਕਿੰਨਿਆਂ ਜਾਣਿਆਂ ਨੇ ਸਪੋਰਟ ਦਿੱਤੀ ਆ, ਜਿਨ੍ਹਾਂ ਨੇ ਆਪਣਾ ਚਿਹਰੇ ਨਹੀਂ ਅੱਗੇ ਲਿਆਂਦੇ।
ਜੀ
ਸਿਟੀ ਆਫ ਸਰੀ ਨੇ ਹਰ ਇੱਕ ਤਰੀਕੇ ਦੀ ਮਦਦ ਪ੍ਰੋਵਾਈਡ ਕੀਤੀ, ਫਰੇਜ਼ਰ ਹੈਲਥ ਨੇ ਹਰ ਇੱਕ ਤਰੀਕੇ ਨਾਲ ਕੋਆਰਡੀਨੇਟ ਕੀਤਾ, ਬਾਈ ਲਾਅ, ਫਾਇਰ ਡਿਪਾਰਟਮੈਂਟ, ਹੋਰ ਵੀ ਕਈ ਡਿਪਾਰਟਮੈਂਟ ਮੈਂ ਸੁਣੇ ਨਹੀਂ ਕਦੀ ਸੀਗੇ ਵੀ ਇਹ ਇੰਨੇ ਡਿਪਾਰਟਮੈਂਟਾਂ ਨਾਲ। ਸੋ ਉਹ ਸਾਨੂੰ ਸਾਰਾ ਕੁਝ ਕਰਨ 'ਚ ਲੰਮਾ ਸਮਾਂ ਲੱਗਾ, ਸਾਰੀਆਂ ਪਰਮਿਸ਼ਨਸ, ਆਲ that, ਕਿਉਂਕਿ ਖਾਣ ਨੂੰ ਲੋਕਾਂ ਨੂੰ ਦੇਣਾ ਆ, ਲੋਕਾਂ ਦੀ ਸਿਹਤ ਦੇ ਨਾਲ ਚੀਜ਼ ਜਾਣੀ ਆ। ਸੋ ਹੈਲਥ ਅਥਾਰਟੀਆਂ ਮੇਕ ਸ਼ੋਰ ਕਰਦੀਆਂ ਨੇ ਕਿ ਜਿਹੜੀ ਵੀ ਚੀਜ਼ ਲੋਕਾਂ ਨੂੰ ਖਾਣ ਲਈ ਦਿੱਤੀ ਜਾ ਰਹੀ ਆ, ਉਹਦੇ ਵਿੱਚ ਕਿਸੇ ਤਰੀਕੇ ਦੀ ਦਿੱਕਤ ਨਾ ਹੋਏ। ਡੇਲੀ ਇਨਸਪੈਕਸ਼ਨਸ ਹੋ ਰਹੀਆਂ ਨੇ, ਡੇਲੀ ਆਫੀਸਰਸ ਆ ਰਹੇ ਨੇ, ਪ੍ਰੋਪਰ ਚੈੱਕ ਹੋ ਰਿਹਾ ਤੇ ਟੀਮ ਤੇ ਬਈ ਕਾਫਲਾ ਬਣਦਾ ਹੀ ਗਿਆ, ਬਣਦਾ ਗਿਆ। ਹੁਣ ਅੱਜ ਤੱਕ ਵੀ ਬੜੇ ਲੋਕ ਨੇ ਜਿਹੜੇ ਨਾ ਆ ਕੇ ਇੱਥੇ ਚੀਜ਼ਾਂ ਦੇ ਜਾਂਦੇ ਨੇ, ਸਾਡੇ ਨੂੰ ਗਿਵ ਅਵੇਜ਼ ਕਰ ਦਿਓ।
ਜੀ
ਮਤਲਬ ਰੋਜ਼ ਦੇ ਰੋਜ਼ ਨਵੇਂ ਟੀਮ ਮੈਂਬਰਸ ਟੀਮ 'ਚ ਐਡ ਹੋ ਰਹੇ ਨੇ ਤੇ ਸਾਡੇ ਵੀ ਦਰਵਾਜ਼ੇ ਖੁੱਲ੍ਹੇ ਨੇ। ਅਸੀਂ ਕੋਈ ਅਸੀਂ ਕੋਈ ਕਾਰੋਬਾਰੀ ਤਾਂ ਹੈ ਨਹੀਂ, ਸਾਡਾ ਤੇ ਕੋਈ ਸਿੱਧੇ ਸਿੱਧੇ ਬੜੀਆਂ ਚੀਜ਼ਾਂ ਵਾਲੇ ਜੱਟ ਸੌਦੇ ਹੀ ਸੀਗੇ, ਪਰ ਉਹਨੂੰ ਹੌਲੀ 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 ਕਰਕੇ ਨਾ ਉੱਦਾਂ ਦੇ ਮਾਈਂਡਸ ਨਾਲ ਰਲੀ ਗਏ ਕਿ ਉਹ ਇੱਕ ਪਲੈਨਿੰਗ ਵੀ ਪ੍ਰੋਪਰਲੀ ਹੋ ਗਈ, ਉਹਦੀ ਐਗਜ਼ੀਕਿਊਸ਼ਨ ਵੀ ਹੋ ਗਈ।
ਜੀ
ਕੁਛ ਕਮੀਆਂ ਨੇ ਜਿਹੜੀਆਂ ਬਾਕੀਆਂ ਨੂੰ ਨਹੀਂ ਲੱਭਦੀਆਂ, ਮੈਨੂੰ ਲੱਭ ਰਹੀਆਂ ਨੇ। ਸੋ ਮੈਂ ਡੇਲੀ ਵੀ ਇੰਪਰੂਵ ਕਰ ਰਿਹਾ ਤੇ ਆਉਣ ਵਾਲੇ ਸਾਲ ਦੇ ਵਿੱਚ ਤੇ ਹੋਰ ਵੀ ਇੰਪਰੂਵਮੈਂਟ ਜਿਹੜੀ ਕਾਫੀ ਹੋਏਗੀ ਜੀ।
ਆ ਜਿਹੜੀ ਗੱਲ ਤੁਸੀਂ ਕਹਿੰਦੇ ਕਿ ਆਉਣ ਵਾਲੇ ਸਾਲ ਦੇ ਵਿੱਚ ਹੋਰ ਇੰਪਰੂਵਮੈਂਟ ਹੋਏਗੀ, ਇਹਦਾ ਮਤਲਬ ਹੈ ਕਿ ਸੀਰੀਜ਼ ਚੱਲਣਗੀਆਂ ਹੁਣ ਮੇਲਿਆਂ ਦੀਆਂ। ਤੇ ਇਸ ਮੇਲੇ ਦੇ ਵਿੱਚ ਇੱਕ ਫੰਡਾ ਹੋਰ ਜਿਹੜਾ ਉਹ ਬੜਾ ਦਿਲਚਸਪ ਰੱਖਿਆ ਕਿ ਤੁਸੀਂ ਆਪਣੀ ਕਿਸਮਤ ਕਿਸਮਤ ਵੀ ਅਜ਼ਮਾ ਲਓ, ਹਨਾ, ਕਿ ਤੁਹਾਡੀ ਕੂਪਨ ਪਾਓ ਤੇ ਗੱਡੀ ਵੀ ਨਿਕਲ ਸਕਦੀ ਹੈ, ਹੋਰ ਕੁਝ ਵੀ ਸਮਾਨ ਜਿਹੜਾ ਉਹ ਨਿਕਲ ਸਕਦਾ। ਉਹ ਇਹਦੇ ਬਾਰੇ ਵੀ ਥੋੜਾ ਜਿਹਾ ਦੱਸ ਦਿਓ।
ਬਿਲਕੁਲ ਬਾਈ, ਇੱਕ ਮੈਂ ਤੁਹਾਨੂੰ ਥੋੜੀ ਜਿਹੀ ਇੱਕ ਇਮੋਸ਼ਨਲ ਮੈਨੂੰ ਕੀਤਾ ਕੱਲ ਇੱਕ ਚੀਜ਼ ਨੇ। ਅੰਕਲ ਸੀਗੇ ਇੱਕ, ਬਹੁਤਾ ਲੰਮਾ ਸਮਾਂ ਉਹਨਾਂ ਆਪਣਾ ਪੰਜਾਬ 'ਚ ਹੀ ਹੰਢਾਇਆ ਸੀ ਕਿਉਂਕਿ ਦਾੜੀ ਚਿੱਟੀ ਸੀਗੀ।
ਜੀ
ਬਹੁਤ ਖੁਸ਼ ਹੋਏ ਦੇਖ ਕੇ। ਜਾਣ ਲੱਗਿਆ ਮੇਰੀ ਜੇਬ 'ਚ ਵੀਹ ਰੁਪਏ, ਵੀਹ ਡਾਲਰ ਪਾ ਗਏ।
ਅੱਛਾ।
ਕਹਿੰਦੇ ਵੀ ਜੋਗਰਾਜ, ਇਹ ਤੇਰੀ ਹੱਲਾਸ਼ੇਰੀ ਵਾਸਤੇ ਆ, ਵੀ ਉਹਨਾਂ ਨੇ ਮਠਿਆਈਆਂ ਵੀ ਲਈਆਂ, ਖਾਧਾ ਪੀਤਾ ਵੀ, ਪਰ ਫਿਰ ਵੀ ਉਹ ਕਹਿੰਦੇ ਯਾਰ ਮੈਨੂੰ ਮਾਹੌਲ ਬੜਾ ਵਧੀਆ ਲੱਗਾ ਤੇਰੇ ਇੱਥੇ ਆ ਕੇ ਤੇ ਇਹ ਮੇਰੇ ਵੱਲੋਂ ਤੈਨੂੰ ਪਿਆਰ ਆ। ਉਹ ਬਈ ਮੈਂ ਉਹ ਪੈਸੇ ਕਿੱਥੇ ਖਰਚ ਸਕਦਾ? ਉਹ ਪੈਸਿਆਂ ਦਾ ਮੋਲ ਹੀ ਕੋਈ ਨਹੀਂ ਹੈਗਾ। ਇੱਥੋਂ ਜਿੰਨੇ ਮਰਜ਼ੀ ਬਣਾ ਲਓ, ਪਰ ਉਹ ਪੈਸੇ ਇੱਕ ਬੰਨੇ ਰੱਖ ਲਏ ਨੇ ਕਿ ਬਈ ਇਹ ਪਿਆਰ ਇੰਨਾ। ਮੈਂ ਜਦੋਂ ਟੀਮ ਨਾਲ ਗੱਲ ਕੀਤੀ ਤੇ ਬਹੁਤ ਹਾਰਟ ਟੱਚਿੰਗ ਇਦਾਂ ਦੀਆਂ ਡੇਲੀ ਸਟੋਰੀਜ਼ ਹੋ ਰਹੀਆਂ ਬਾਈ, ਤੇ ਹੌਲੀ ਹੌਲੀ ਕਰਕੇ ਸ਼ੇਅਰ ਕਰਾਂਗੇ। ਤੁਸੀਂ ਜਿਹੜੀ ਗਿਵ ਅਵੇਜ਼ ਦੀ ਗੱਲ ਕੀਤੀ, ਬਿਲਕੁਲ ਗਿਵ ਅਵੇਜ਼ ਵੀ ਆਪਣਾ ਬਾਈ ਜੀ ਸਾਡੇ ਸਪਾਂਸਰਸ ਨਾਲ ਨਾਲ ਜਿਵੇਂ ਜੁੜਦੇ ਗਏ ਨਾ, ਜਿਵੇਂ ਜਿਵੇਂ ਜਾ ਕੇ ਆਈਡੀਆ ਪਿਚ ਕੀਤਾ, ਉਵੇਂ ਉਵੇਂ ਜਿਹਨੂੰ ਜਿਹਨੂੰ ਸਮਝ ਆਈ ਗਈ ਉਹ ਜੁੜਦਾ ਗਿਆ। ਕਈਆਂ ਨੂੰ ਹੁਣ ਸਮਝ ਆ ਰਹੀ, ਉਹ ਅੱਜ ਵੀ ਨਾਲ ਜੁੜੀ ਜਾ ਰਹੇ ਨੇ। ਸੋ ਪਹਿਲਾ ਇਨਾਮ ਗੱਡੀ ਹੈ, ਅਸੀਂ ਤੇ ਦੇ ਨਹੀਂ ਸਕਦੇ, ਅਸੀਂ ਇੰਨੇ ਜੋਗੇ ਹੈਗੇ ਵੀ ਨਹੀਂ, ਪਰ ਜਦੋਂ ਅਸੀਂ ਇਹ ਸ਼ੈਵਰਲੇ ਨੂੰ ਜਾ ਕੇ ਆਈਡੀਆ ਪਿਚ ਕੀਤਾ, ਸੇਲਸਮੈਨ ਨੂੰ, ਮੈਨੇਜਰਸ ਨੂੰ, ਉਹਨਾਂ ਨੂੰ ਗੱਲ ਸਮਝ ਆ ਗਈ। ਉਹਨਾਂ ਨੇ ਜਦੋਂ ਆ ਕੇ ਪਹਿਲੇ ਦਿਨ ਮਾਹੌਲ ਚਾਲ ਵੀ ਦੇਖਿਆ, ਫਿਰ ਉਹਨਾਂ ਵੱਲੋਂ ਗੱਡੀ ਸਪਾਂਸਰ ਹੋ ਗਈ। ਇਦਾਂ ਹੀ ਮਾਨ ਟਰੈਵਲਸ ਵੱਲੋਂ ਸਾਨੂੰ ਜਿਹੜੀਆਂ ਮੈਕਸੀਕੋ ਦੀਆਂ ਜਿਹੜੀਆਂ ਟਿਕਟਸ ਨੇ ਪਲੱਸ ਪੂਰਾ ਪੈਕੇਜ ਆ, ਉਹ ਸਪਾਂਸਰ ਹੋ ਗਿਆ। ਸਾਡੇ ਬਾਈ ਪਰਮਿੰਦਰ ਥਿੰਦ ਹੁਣੀ ਨੇ ਥਿੰਕ ਇੰਸ਼ੋਰੈਂਸ ਤੋਂ, ਦੇਸੀ ਬਾਈਟ ਵਾਲੇ ਬਾਈ ਹੁਣੇ ਨੇ, ਉਹਨਾਂ ਨੇ ਸੋਨੇ ਦੇ ਸਿੱਕੇ ਸਪਾਂਸਰ ਕਰਤੇ। ਪ੍ਰੀਮੀਅਮ ਅਪਲਾਈਐਂਸ ਨੇ ਜਿਹੜੇ ਅਪਲਾਈਐਂਸ ਸਾਨੂੰ ਡਿਲੀਵਰ ਕਰਤੇ। ਇਸ ਤੋਂ ਇਲਾਵਾ ਈਗਲ ਆਈ ਕਾਰ ਰੈਂਟਲ ਵਾਲੇ ਆ ਗਏ, ਉਹ ਕਹਿੰਦੇ ਵੀ ਦਿੱਲੀ ਤੋਂ ਪੰਜਾਬ ਦਾ ਸਫ਼ਰ ਅਸੀਂ ਸਪਾਂਸਰ ਕਰਾਂਗੇ, ਚਾਹੇ ਡਰਾਈਵਰ ਨਾਲ ਚਾਹੀਦਾ, ਚਾਹੇ ਇਕੱਲੀ ਗੱਡੀ ਚਾਹੀਦੀ ਆ, ਉਹੋ ਜਿਹੇ ਕੂਪਨਸ ਕੱਢੋ। ਹੁਣ ਬਈ ਡੇਲੀ ਕਈ ਕੰਪਨੀਜ਼ ਆ ਜਾਂਦੀਆਂ ਨੇ, ਕਹਿੰਦੀਆਂ ਵੀ ਆਹ ਲਓ ਸਾਡੇ ਨੂੰ ਪੰਜਾਹ ਪੰਜਾਹ ਡਾਲਰ ਦੇ ਦਸ ਗਿਫਟ ਕਾਰਡ ਤੇ ਦੇ ਦਿਓ।
ਇੱਦਾਂ ਹੋ ਰਿਹਾ ਹੁਣ ਤੇ ਆਪਣੇ ਆਪ ਹੀ ਚੀਜ਼ਾਂ ਉਤਰੀ ਆਈਆਂ ਨੇ, ਕਿਉਂਕਿ ਲੋਕਾਂ ਨੇ ਸਪੋਰਟ ਬਹੁਤ ਦਿੱਤੀ, ਹਾਈਪ ਕਾਫੀ ਬਣ ਗਈ ਤੇ ਲੋਕਾਂ ਨੂੰ ਵਧੀਆ ਵੀ ਲੱਗਦਾ ਪਿਆ। ਅਸੀਂ ਰੋਜ਼ ਰਾਤ ਨੂੰ ਅੱਠ ਵਜੇ ਬਾਈ ਇੱਥੇ ਖੜੇ ਹੋ ਗਏ ਨਾ, ਸੌ ਡੇਢ ਸੌ ਬੰਦਾ ਜਿੰਨਾ ਵੀ ਮੌਕੇ ਤੇ ਦੋ ਸੌ ਚਾਰ ਸੌ ਮੌਜੂਦ ਹੁੰਦਾ ਖੜ ਜੀਦਾ, ਉਹ ਬਾਕਸ ਲੈ ਆਈਦਾ, ਬੱਚਿਆਂ ਕੋਲੋਂ ਕੂਪਨ ਕਢਾਈਦੇ ਨੇ, ਬੱਚੇ ਇੱਕ ਇੱਕ ਪਰਚੀ ਕੱਢਦੇ ਨੇ, ਜਿਹਦਾ ਨਿਕਲੇ ਲਾਈਵ ਉਹਨੂੰ ਜਿਹੜੇ ਆ ਇਨਾਮ ਦਿੱਤੇ ਜਾਂਦੇ ਨੇ, ਫੋਨ ਕਰ ਦਈਦੇ, ਅਗਲੇ ਦਿਨ ਉਹ ਲੈ ਕੇ ਚੱਲ ਜਾਂਦੇ ਨੇ। ਸੋ ਆਪਣੇ ਵੱਲੋਂ ਤੇ ਕੁਝ ਵੀ ਨਹੀਂ ਦਿੱਤਾ ਜਾ ਰਿਹਾ, ਤੇ ਪਰ ਇਹ ਆ ਵੀ ਜਿਹੜੀ ਸਪੋਰਟ ਸਿਸਟਮ ਨਾਲ ਜੁੜਦੀ ਗਈ, ਉਹ ਤੋਹਫੇ ਐਡ ਕਰੀ ਗਏ, ਆਪਾਂ ਵੰਡੀ ਜਾ ਰਹੇ ਹਾਂ ਦਿਲ ਖੋਲ੍ਹ ਕੇ। ਵੈਲਿਊ ਮੋਬਾਈਲ ਵੱਲੋਂ ਇੱਕ ਸੌ ਤੀਹ ਤੀਹ ਡਾਲਰਾਂ ਦੇ ਹੁਣ ਗਿਫਟ ਕਾਰਡ ਲੈ ਆਂਦੇ, ਜਿਹੜੇ ਉਹਨਾਂ ਦੇ ਸਟੋਰ ਤੇ ਤੁਸੀਂ ਜਾ ਕੇ ਯੂਜ਼ ਕਰ ਸਕਦੇ ਹੋ। ਉਹ ਸੌ ਗਿਫਟ ਕਾਰਡ ਉਹਨਾਂ ਨੇ ਦੇ ਦਿੱਤਾ ਉਹਨਾਂ ਦਾ ਵੀ ਇਹ ਲੋਕਾਂ ਨੂੰ ਦਿਓ। ਐਚ ਪੀ ਸਿੰਘ ਚੈਟਰ ਮੋਬਾਈਲ ਵੱਲੋਂ ਮੋਬਾਈਲ ਫੋਨਸ ਉਹ ਦਿੱਤੇ ਜਾ ਰਹੇ ਨੇ। ਅਸੀਂ ਹੁਣ ਤੱਕ ਪੱਚੀ ਮੋਬਾਈਲ ਫੋਨਸ ਗਿਵ ਅਵੇ ਕਰ ਚੁੱਕੇ ਹਾਂ।
ਓਕੇ।
ਸੋ ਹੋਰ ਵੀ ਜਿਹੜੇ ਨੇ Diwali ਵੀਕਐਂਡ ਵਾਸਤੇ ਐਡ ਔਨ ਹੋਈ ਜਾ ਰਹੇ ਆ। ਸੋ ਕਾਫਲਾ ਇਦਾਂ ਹੀ ਤੁਹਾਡੇ ਵਰਗੇ ਭਰਾ ਹੱਲਾਸ਼ੇਰੀ ਦੇ ਦਿੰਦੇ ਆ, ਆਪਾਂ ਚੌੜੇ ਹੋ ਜੀਦਾ, ਤੁਰ ਪਈਦਾ ਬਈ।
ਨਹੀਂ, ਇਹ ਉਹ ਉਹ ਆਪਣੇ ਆਪ ਦੇ ਵਿੱਚ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਹੁੰਦੀਆਂ ਨੇ ਕਿ ਜਦੋਂ ਤੁਸੀਂ ਆਪ ਬਾਕੀਆਂ ਨੂੰ ਨਾਲ ਲੈ ਕੇ ਚੱਲਦੇ ਹੋ ਨਾ, ਤੇ ਫਿਰ ਬਾਕੀ ਵੀ ਤੁਹਾਡੇ ਨਾਲ ਉਦਾਂ ਦਾ ਸਹਿਯੋਗ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੰਦੇ ਨੇ, ਚੀਜ਼ਾਂ ਉਸ ਤਰੀਕੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ
ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਮਹੱਤਵਪੂਰਨ ਹੈ ਕਿ ਜਦੋਂ ਸ਼ਾਮ ਨੂੰ ਪਰਤਦੇ ਹੋ ਘਰ ਨੂੰ ਵਾਪਸ, ਇੱਥੋਂ ਸਾਰਾ ਕੁਝ ਸਮੇਟ ਕੇ ਜਿਹੜਾ ਉਹ ਵਾਪਸ ਘਰਾਂ ਨੂੰ ਪਰਤਦੇ ਹੋ, ਤੇ ਉਸ ਸਮੇਂ ਪੂਰੇ ਦਿਨ ਦੀਆਂ ਗਤੀਵਿਧੀਆਂ ਜਿਹੜੀਆਂ ਹੋਈਆਂ ਹੁੰਦੀਆਂ, ਜਿੱਦਾਂ ਤੁਸੀਂ ਕਹਿੰਦੇ ਕਿ ਵੀਹ ਡਾਲਰ ਜਿਹੜਾ ਉਹ ਜੇਬ 'ਚ ਪਾ ਗਏ ਬਜ਼ੁਰਗ ਤੇ ਆਸ਼ੀਰਵਾਦ ਦੇ ਗਏ, ਉਹ ਚੀਜ਼ਾਂ ਜਿਹੜੀਆਂ ਨੇ ਉਹ ਸ਼ਾਮ ਨੂੰ ਜਦੋਂ ਬਿਸਤਰੇ 'ਚ ਜਾਂਦੇ ਨਾ, ਜਦੋਂ ਚੇਤੇ 'ਚ ਆਉਂਦੀਆਂ ਹੋਣਗੀਆਂ ਤੇ ਸਕੂਨ ਦੀ ਨੀਂਦ ਵੀ ਆਉਂਦੀ ਹੋਏਗੀ। ਤੇ ਮੈਨੂੰ ਲੱਗਦਾ ਕਿ ਕਈਆਂ ਹੋਰਨਾਂ ਦੀ ਸਕੂਨ ਦੀ ਨੀਂਦ ਦਾ ਵੀ ਸਬੱਬ ਤੁਸੀਂ ਬਣਦੇ ਹੋਵੋਗੇ, ਆਹ ਪੰਜਾਬ ਵਾਲਾ ਮਾਹੌਲ ਸਾਨੂੰ ਬੜੀ ਦੇਰ ਬਾਅਦ ਦੇਖਣ ਨੂੰ ਮਿਲਿਆ।
ਬਈ ਆਲਮੋਸਟ ਡੇਢ ਸੌ ਦੇ ਕਰੀਬ ਬੰਦਿਆਂ ਨੂੰ ਰੁਜ਼ਗਾਰ ਮਿਲਿਆ, ਜਿਹੜੇ ਅੱਗੇ ਨੇ ਜਾਂ ਪਿੱਛੇ ਬੈਕ ਐਂਡ ਤੇ ਕਿਤੇ ਕੋਈ ਵੇਅਰ ਹਾਊਸਾਂ ਦੇ ਵਿੱਚ ਕੰਮ ਕਰਦੇ ਪਏ ਨੇ ਕਿਸੇ ਵੀ ਢੰਗ ਤਰੀਕੇ ਨਾਲ, ਅਸੀਂ ਐਸਟੀਮੇਟ ਲਾ ਰਹੇ ਸੀ।
ਹੂੰ
ਉਸ ਤੋਂ ਇਲਾਵਾ ਲੋਕਲ ਕਿੰਨੇ ਬਿਜ਼ਨਸਿਸ ਜਿਨ੍ਹਾਂ ਨੂੰ ਲਗਾਤਾਰ ਬਾਰਾਂ ਦਿਨ ਕੰਮ ਮਿਲਿਆ। ਮੰਨ ਲਓ ਕਿਸੇ ਦਾ ਬਈ ਟੈਂਟ ਲਾਉਣਾ ਹੋਏ ਨਾ, ਤੇ ਮੰਨ ਲਓ ਫੋਰ ਐਗਜ਼ਾਮਪਲ ਇੱਕ ਟੈਂਟ ਕੋਈ ਬੰਦਾ ਕਿਤੇ ਜਾ ਕੇ ਫਿੱਟ ਕਰਕੇ ਆਉਂਦੇ ਨਾ, ਇੱਕ ਦਿਨ ਦਾ ਪ੍ਰੋਗਰਾਮ ਹੋਏ ਤੇ ਦੋ ਦਿਨ ਪਹਿਲਾਂ ਫਿੱਟ ਕਰਨ ਜਾਣੇ, ਬਾਅਦ ਚ ਖੋਲ੍ਹ ਕੇ ਆਉਣਗੇ, ਮਤਲਬ ਪੰਜ ਕੁ ਦਿਨ ਦਾ ਪ੍ਰੋਸੈਸ ਹੁੰਦਾ ਹੈ ਟੋਟਲ ਕੁੱਲ ਮਿਲਾ ਕੇ।
ਜੀ ਹੂੰ
ਇੱਥੇ ਬਾਰਾਂ ਦਿਨ ਲਗਾਤਾਰ ਲੱਗਾ, that means ਉਹਨਾਂ ਦਾ ਤਿੰਨ ਚਾਰ ਮਹੀਨਿਆਂ ਦਾ ਰੁਜ਼ਗਾਰ ਉਹਨਾਂ ਨੂੰ ਇਕੱਠਾ ਇੱਕੋ ਵਾਰੀ ਦੇ ਵਿੱਚ ਹੀ ਮਿਲ ਗਿਆ, ਉਹਨਾਂ ਦੇ ਅਗਾਂਹ ਬੰਦੇ ਇਨਵੋਲਵ ਹੋ ਗਏ। ਨੀਂਦ ਬਈ ਇੰਨੇ ਸਕੂਨ ਦੀ ਆ ਤੇ ਇੰਨੇ ਖੇੜੇ ਵਾਲੀ ਜਾਗ ਆਉਂਦੀ ਆ ਨਾ ਸਵੇਰੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਕ ਆਂਟੀ ਸਾਡੇ ਕੋਲ, ਗੁਰਮੀਤ ਆਂਟੀ ਨੇ ਐਬਸਫੋਰਡ ਤੋਂ ਆਏ, ਪਹਿਲੇ ਦਿਨ ਮਠਿਆਈਆਂ ਲੈ ਕੇ ਗਏ, ਕੂਪਨ ਪਾ ਗਏ, ਬਈ ਰਾਤ ਨੂੰ ਡਰਾਅ ਕੱਢਿਆ, ਉਹਨਾਂ ਦਾ ਫੋਨ ਨਿਕਲ ਆਇਆ। ਆਂਟੀ ਨੂੰ ਅਗਲੇ ਦਿਨ ਫੋਨ ਕੀਤਾ, ਆਂਟੀ ਆ ਕੇ ਆਪਣਾ ਫੋਨ ਲੈ ਜਾਓ। ਕਹਿੰਦੀ ਪੁੱਤਰ ਮੈਂ ਤੇ ਤਿਆਰ ਹੀ ਹੁੰਦੀ ਪਈ ਸੀ, ਮੈਨੂੰ ਤੇ ਮਠਿਆਈਆਂ ਦੀ ਫੀਡਬੈਕ ਬੜੀ ਸੋਹਣੀ ਮਿਲੀ, ਮੈਨੂੰ ਪੰਦਰਾਂ ਵੀਹ ਡੱਬੇ ਹੋਰ ਚਾਹੀਦੇ, ਮੈਂ ਤੇ ਆਉਣ ਹੀ ਲੱਗੀ ਸੀਗੀ। ਤੁਸੀਂ ਅਗਲੀ ਹੈਰਾਨੀ ਵਾਲੀ ਗੱਲ, ਆਂਟੀ ਅਗਲੇ ਦਿਨ ਆਏ, ਮਠਿਆਈਆਂ ਲਈਆਂ, ਫਿਰ ਕੂਪਨ ਪਾਇਆ, ਬਈ ਉਸ ਰਾਤ ਆਂਟੀ ਦਾ ਫਿਰ ਫੋਨ ਨਿਕਲ ਆਇਆ। ਆਂਟੀ ਦੇ ਦੋ ਦਿਨ ਚ ਦੋ ਫੋਨ ਨਿਕਲ ਆਏ। ਉਹ ਸਾਡੇ ਪਰਿਵਾਰਕ ਮੈਂਬਰ ਹੀ ਬਣ ਗਏ ਨੇ, ਉਹ ਰੋਜ਼ ਆ ਰਹੇ ਨੇ ਸਾਡੇ ਕੋਲ ਸ਼ਾਮ ਨੂੰ, ਕਹਿੰਦੇ ਯਾਰ ਮੈਂ ਤੇ ਜੁੜ ਗਈ ਨਾਲ। ਤੇ ਉਹ ਸਾਨੂੰ ਇੰਨੀਆਂ ਕੁ ਪਰਿਵਾਰ ਨਾਲ ਇਦਾਂ ਦੇ ਜੁੜ ਰਹੇ ਨੇ ਜਿਹੜੇ ਫੋਰਐਵਰ ਲੰਮਾ ਸਮਾਂ ਨਾਲ ਹੀ ਚੱਲਣਗੇ। ਆ ਜਿਹੜੀਆਂ ਬਈ ਕੇਟਰਿੰਗਸ ਵੀ ਅਸੀਂ ਕੀਤੀਆਂ ਨੇ ਨਾ, ਇਹ ਕੋਈ ਬਹੁਤ ਪੁਰਾਣੇ ਧਨਾੜ ਨਹੀਂ ਹੈਗੇ, ਇਹ ਨਵੇਂ ਕਾਰੋਬਾਰੀ ਨੇ। ਅਸੀਂ ਜਿੰਨਿਆਂ ਕੁ ਨੂੰ ਵੀ ਨਾਲ ਜੋੜਿਆ, ਜਿਹੜੇ ਨਵੇਂ ਨੌਜਵਾਨ ਖਾਸ ਕਰਕੇ, ਮੇਰਾ ਆਪਣਾ ਇਹੀ ਹਮੇਸ਼ਾ ਰਹਿੰਦਾ ਹੈ ਕਿ ਮੈਂ ਆਪਣੀ ਹਮ ਉਮਰ ਦੇ ਬੰਦਿਆਂ ਨੂੰ ਨਾਲ ਜੋੜਾਂ, ਇੱਕ ਤਾਂ ਉਹਨਾਂ ਨਾਲ ਕਲੈਬ ਕਰਨਾ ਸੌਖਾ ਆ, ਇੱਕ ਉਹਨਾਂ ਨੂੰ ਜਦੋਂ ਚੁੱਕਣ 'ਚ ਆਪ ਵੀ ਤੁਸੀਂ ਲਿਫਟ ਹੁੰਦੇ, ਅਗਲਿਆਂ ਨੂੰ ਵੀ ਚੁੱਕਦੇ, ਸਵਾਦ ਬਹੁਤ ਆਉਂਦਾ ਬਾਈ, ਬਹੁਤ ਮਜ਼ਾ ਆਉਂਦਾ। ਹੁਣ ਮੈਂ ਪੀ ਬੀ ਜ਼ੀਰੋ ਫੋਰ ਕੇਟਰਿੰਗ ਵਾਲਿਆਂ ਨੂੰ ਜਦੋਂ ਦੇਖਦਾ ਵੀ ਇੰਨੇ ਕਾਮਯਾਬ ਹੋ ਰਹੇ ਨੇ ਇੱਥੇ, ਮਜ਼ਾ ਆ ਰਿਹਾ। ਉਹ ਸਾਂਝਾ ਪੀਜ਼ਾ ਕੇਟਰਿੰਗ ਵਾਲੇ ਬਈ, ਉਹਨਾਂ ਨੇ ਵੀ ਨਵਾਂ ਕੰਮ ਸ਼ੁਰੂ ਕੀਤਾ। ਐਂਜਲਸ ਡਿਲਾਈਟ ਬੇਕਰੀ ਵਾਲਿਆਂ ਨੇ ਇਹ ਵੀ ਨਵਾਂ ਕੰਮ ਸ਼ੁਰੂ ਕੀਤਾ। ਸੋ ਇਹ ਸਾਰੇ ਉਹ ਨਿਊ ਕਮਰਸ ਨੇ, ਪਰ ਇੰਨਾ ਜ਼ੋਰ ਨਾਲ ਕੰਮ ਕਰਦੇ ਪਏ ਨੇ ਕਿ ਪੰਜਾਹ ਪੰਜਾਹ ਬੰਦਿਆਂ ਦੀ ਲਾਈਨ ਲੱਗ ਜਾਂਦੀ ਆ, ਪਰ ਉਹ ਬੰਦੇ ਪੂਰੇ ਜ਼ੋਰ ਦੇ ਨਾਲ ਦਿਨ ਰਾਤ ਕੰਮ ਕਰਦੇ ਨੇ। ਇਹ ਸਾਰੀਆਂ ਚੀਜ਼ਾਂ ਸਕੂਨ ਦਿੰਦੀਆਂ ਨੇ ਬਾਈ। ਤੇ ਨੀਂਦ ਤੇ ਪੁੱਛੋ ਨਾ, ਇੰਨੀ ਕਮਾਲ ਦੀ ਸੋਹਣੀ ਨੀਂਦ ਮੈਂ ਦੇਖੀ ਨਹੀਂ ਕਦੀ। ਤੇ ਨੀਂਦ ਆਉਂਦੀ ਵੀ ਨਹੀਂ ਆ ਪਹਿਲਾਂ ਖੇੜੇ 'ਚ, ਤੇ ਜਦੋਂ ਆ ਜਾਂਦੀ ਹੈ ਫਿਰ ਪਤਾ ਵੀ ਨਹੀਂ ਲੱਗਦਾ ਕਿੱਥੇ ਚੱਲ ਜਾਂਦੀ।
ਇਹ ਗੁਰੂ ਦੀ ਬਖਸ਼ਿਸ਼ ਹੀ ਆ ਵੈਸੇ, ਅਦਰਵਾਈਜ਼ ਤਾਂ ਕੈਨੇਡਾ 'ਚ ਬਹੁਤਿਆਂ ਨੂੰ ਇਸ ਵੇਲੇ ਨੀਂਦ ਨਹੀਂ ਆ ਰਹੀ।
ਸਭ ਦੀ ਕਿਰਪਾ। ਨਹੀਂ
ਜਿੱਦਾਂ ਦੀ ਪੋਜੀਸ਼ਨ ਜਿਹੜੀ ਆ ਇਸ ਵੇਲੇ ਬਣੀ ਹੋਈ ਆ, ਕਈਆਂ ਨੂੰ ਨੀਂਦ ਆਉਂਦੀ ਨਹੀਂ, ਨੀਂਦਾਂ ਜਿਹੜੀਆਂ ਉੜੀਆਂ ਹੋਈਆਂ ਨੇ। ਵੈਨਿਊ ਜਿਹੜਾ ਚੂਜ਼ ਕਰਨ ਦੇ ਲਈ ਕਿਸ ਤਰੀਕੇ ਨਾਲ ਡਿਸਾਈਡ ਕੀਤਾ? ਇਹ ਬੜੀ ਮਹੱਤਵਪੂਰਨ ਹੁੰਦੀ ਹੈ ਕਿ ਤੁਸੀਂ ਜਗ੍ਹਾ ਕਿਹੜੀ ਚੁਣਦੇ।
ਹਾਂਜੀ,
ਕਈ ਵਾਰੀ ਜਗ੍ਹਾ ਇਹੋ ਜਿਹੀ ਤੁਸੀਂ ਚੁਣ ਲੈਂਦੇ ਜਿਹੜੀ ਰੀਚੇਬਲ ਨਹੀਂ ਹੁੰਦੀ, ਜਿੱਥੇ ਪਹੁੰਚਣਾ ਔਖਾ ਹੋ ਜਾਂਦਾ, ਤੇ ਇਹ ਜਗ੍ਹਾ ਮੈਨੂੰ ਲੱਗਦਾ ਕਿ ਉਹ ਆ ਜਿੱਥੇ ਬੜਾ ਈਜ਼ੀ, ਸਰੀ ਦੇ ਕਿਸੇ ਕੋਨੇ ਚੋਂ ਵੀ, Vancouver ਤੋਂ ਜਾਂ ਜਿਹੜੇ ਪਾਸਿਓਂ ਮਰਜ਼ੀ ਆਣ ਕੇ ਤੁਸੀਂ ਇੱਥੇ ਰੀਚ ਕਰ ਸਕਦੇ ਹੋ।
ਬਈ ਅਸੀਂ ਨਾ ਦੋ ਜਗ੍ਹਾ ਸੋਚੀਆਂ ਸੀਗੀਆਂ। ਪਹਿਲੀ ਬਣਦੀ ਸੀ ਕਲੋਵਰਡੇਲ ਵਾਲੀ ਪਾਰਕ, ਉਹ ਇੱਥੋਂ ਪੱਚੀ ਕੁ ਮਿੰਟ ਦੀ ਡਰਾਈਵ ਆ, ਸਰੀ ਤੋਂ ਸਰੀ ਦਾ ਹਿੱਸਾ ਆ, ਪਰ ਮੇਨ ਜਿਹੜਾ ਗੜ੍ਹ ਤੋਂ ਥੋੜਾ ਦੂਰ ਆ, ਨਿਊਟਨ ਤੋਂ ਹਟਵਾਂ ਆ।
ਹੂੰ ਸਰੀ ਤੋਂ ਦੂਰ ਪੈ ਜਾਂਦਾ ਥੋੜਾ, ਹਾਂ ਦੂਰ ਪੈ ਜਾਂਦਾ।
ਤੇ ਸਿਟੀ ਵੀ ਚਾਹੁੰਦੀ ਸੀ ਕਿ ਅਸੀਂ ਉੱਧਰ ਜਾਈਏ, ਪਰ ਫਿਰ ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਆਹ ਜਗ੍ਹਾ ਚੂਜ਼ ਕੀਤੀ, ਕਿਉਂਕਿ ਪਹਿਲਾ ਮੇਲਾ ਸੀਗਾ, ਸਾਨੂੰ ਵੀ ਡਰ ਸੀਗਾ ਵੀ ਲੋਕ ਦੂਰ ਆਉਣਗੇ ਕਿ ਨਹੀਂ ਆਉਣਗੇ, ਇਹ ਥੋੜੀ ਸੈਂਟਰਲਾਈਜ਼ਡ ਜਿਹੀ ਲੋਕੇਸ਼ਨ ਹੋਏ। ਫਿਰ ਇੱਥੇ Taj park convention centre ਤੋਂ ਥਿਆਰਾ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਨੇ ਬਹੁਤ ਸਾਡੀ ਸਪੋਰਟ ਕੀਤੀ, ਤੇ ਇਹ ਫਿਰ ਸਾਰਾ ਜਿਹੜਾ ਮੇਲਾ ਆਰਗੇਨਾਈਜ਼ ਹੋਇਆ ਸਲਾਹਾਂ ਮਸ਼ਵਰੇ ਕਰਨ ਤੋਂ ਬਾਅਦ, ਸਿਟੀ ਦੀ ਸਪੋਰਟ ਤੋਂ ਬਾਅਦ, ਫਿਰ ਇਹ ਸੈਂਟਰਲਾਈਜ਼ ਲੋਕੇਸ਼ਨ ਵਾਕਈ ਇੱਥੇ ਲੋਕਾਂ ਨੂੰ ਐਕਸੈਸਿਬਲ ਆ। ਲੋਕ ਸ਼ਾਮਾਂ ਨੂੰ ਸਿੱਧੇ ਬੱਚਿਆਂ ਨੂੰ ਸਕੂਲ ਵਾਲੀ ਯੂਨੀਫਾਰਮ 'ਚ ਲੈ ਕੇ ਆ ਜਾਂਦੇ ਨੇ, ਤੇ ਉਹ ਜੇ ਦੂਰ ਹੁੰਦਾ ਤੇ ਪੋਸੀਬਲ ਨਹੀਂ ਸੀ ਹੋਣਾ। ਸੋ ਜਗ੍ਹਾ ਨੇ ਸਾਡਾ ਬਹੁਤ ਰੋਲ ਪਲੇ ਕੀਤਾ ਤੇ ਤਾਜ ਪਾਰਕ ਨੇ ਸਾਡਾ ਬਹੁਤ ਸਾਥ ਦਿੱਤਾ।
ਅੱਛਾ, ਖਾਸ ਚੀਜ਼ ਕਿਹੜੀ ਹੈ ਇਸ ਮੇਲੇ ਦੇ ਵਿੱਚ ਜਿਹੜੀ ਕਾਹਲੋਂ ਸਾਹਿਬ ਨੂੰ ਲੱਗਦੀ ਕਿ ਜਿਹੜਾ ਵੀ ਆਵੇ, ਬਾਕੀ ਤਾਂ ਉਹਨੇ ਆਪਣੀ ਚੁਆਇਸ ਦੀਆਂ ਚੀਜ਼ਾਂ ਲੈਣੀਆਂ ਕਿ ਖਾਣਾ ਕੀ ਹੈ, ਹੋਰ ਕਿਹੜੀ ਚੀਜ਼ ਲੈਣੀ ਆ, ਪਰ ਕਾਹਲੋਂ ਹੋਰਾਂ ਨੂੰ ਕਿਹੜੀ ਚੀਜ਼ ਅਪੀਲ ਕਰਦੀ ਕਿ ਇੱਕ ਵਾਰੀ ਇੱਥੇ ਆਓ ਤੇ ਆਹ ਜ਼ਰੂਰ ਟੇਸਟ ਕਰਕੇ ਜਾਓ ਜਾਂ ਆਹ ਜ਼ਰੂਰ ਖਰੀਦ ਕੇ ਲੈ ਜਾਈਓ, ਤੁਹਾਡੇ ਫਾਇਦੇ ਦੀ ਚੀਜ਼ ਹੋਵੇ?
ਬਾਈ ਜੀ, ਇਹ ਤੁਸੀਂ ਔਖੀ ਚੀਜ਼ ਆ ਦੱਸਣਾ, ਕਿਉਂਕਿ ਹਰ ਇੱਕ ਦੀ ਆਪਣੀਆਂ ਪਰਸਨਲ ਚੋਇਸਿਸ ਨੇ, ਪਰ ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ ਨਾ, ਮਾਹੌਲ।
ਹੂੰ
ਮੈਂ ਇਸ ਐਕਸਪੀਰੀਅੰਸ ਨੂੰ ਖੁਦ ਬਹੁਤ ਇੰਜੋਏ ਕਰਦਾ ਪਿਆ, ਕਿਉਂਕਿ ਮੇਰੇ ਲਈ ਵੀ ਇਹ ਨਵਾਂ ਮਾਹੌਲ ਹੈ।
ਬਿਲਕੁਲ,
ਇਹ ਜੇ ਬਾਕੀਆਂ ਲਈ ਨਵਾਂ ਹੈ ਤੇ ਮੇਰੇ ਲਈ ਵੀ ਓਨਾ ਹੀ ਕੋਰਾ ਹੈ, ਮੇਰੇ ਲਈ ਵੀ ਓਨਾ ਫਰੈਸ਼ ਹੈ। ਤੇ ਮੈਂ ਖੁਦ ਬਹੁਤ ਰੋਜ਼ ਮੈਂ ਸ਼ਾਮਾਂ ਦੀ ਵੇਟ ਕਰਦਾ, ਕਦੋਂ ਸ਼ਾਮਾਂ ਪੈਣ, ਹਲਕੀ ਹਲਕੀ ਲਾਈਟ ਜਗੇ, ਹਲਕਾ ਹਲਕਾ ਜਿਹੀ ਰੌਸ਼ਨੀ ਹੋਏ, ਹਲਕਾ ਹਲਕਾ ਮਿਊਜ਼ਿਕ ਲੱਗਾ ਹੋਏ, ਤੇ ਅਸੀਂ ਨਾਲ ਇੱਥੇ ਚਣਾ ਸੂਪ ਛਕ ਰਹੇ ਹੋਈਏ, ਅਸੀਂ ਨਾਲ ਇੱਥੇ ਚਾਹ ਦੇ ਨਾਲ ਚੂਰੀ ਛਕ ਰਹੇ ਹੋਈਏ, ਸਾਨੂੰ ਕਾੜੇ ਵਾਲਾ ਦੁੱਧ ਮਿਲੇ ਉਦੋਂ ਨਾਲ।
ਹਾਂ,
ਤੇ ਇਹ ਸਾਰੀਆਂ ਚੀਜ਼ਾਂ ਮੈਂ ਵੀ ਡੇਲੀ ਇੰਜੋਏ ਕਰਦਾ ਆ। ਸਵੇਰੇ ਬਈ ਬ੍ਰੇਕਫਾਸਟ ਕਰਨ ਬਹੁਤ ਲੋਕ ਆਉਂਦੇ ਨੇ, ਮੈਨੂੰ ਬਹੁਤ ਵਧੀਆ ਲੱਗਦਾ ਸਵੇਰੇ ਆ ਕੇ ਉਹਨਾਂ ਨਾਲ ਗੱਲਾਂ ਬਾਤਾਂ ਮਾਰੀਦੀਆਂ ਨੇ। ਨਾਰਥ Vancouver ਤੋਂ ਆਂਟੀ ਸਪੈਸ਼ਲ ਸਵੇਰੇ ਬ੍ਰੇਕਫਾਸਟ ਕਰਨ ਆਏ।
ਅੱਛਾ ਜੀ,
ਸੋ ਅਜਿਹੀਆਂ ਚੀਜ਼ਾਂ ਵੀ ਬਹੁਤ ਨੇ ਨਾਲ। ਤੇ ਬਾਕੀ ਖਾਣ ਨੂੰ ਸਾਰਾ ਕੁਝ ਹੀ ਹੈ ਬਈ, ਸ਼ਰਦਾਈ ਹੈ ਇੱਥੇ, ਬੇਕਰੀ ਆ, ਭਟੂਰੇ ਲੱਗਦੇ ਨੇ, ਅੰਮ੍ਰਿਤਸਰੀ ਨਾਨ ਨੇ, ਤੁਹਾਡੀ ਚੋਇਸ ਆ। ਮੈਂ ਹੁਣ ਕੀ ਕਹਿ ਸਕਦਾ, ਕਾੜੇ ਵਾਲਾ ਦੁੱਧ ਮੇਰਾ ਵਨ ਆਫ the favourite ਆ, ਚੂਰੀ ਨਾਲ ਛਕਣ ਦਾ ਸਵਾਦ ਆ ਜਾਂਦਾ। ਚਨਾ ਸੂਪ ਬਹੁਤ ਹੈਲਦੀ ਹੈ ਬਈ, ਉਹ ਮੈਂ ਪਹਿਲਾਂ ਕਦੀ ਨਹੀਂ ਖਾਧਾ, ਉਹ ਮੈਂ ਫਸਟ ਟਾਈਮ ਛਕਿਆ। ਜਲੇਬੀ ਤੁਹਾਡੀ ਅੱਖਾਂ ਦੇ ਸਾਹਮਣੇ ਲਾਈਵ ਨਿਕਲਦੀ ਆ, ਤੁਸੀਂ ਜਿੰਨੀ ਵੀ ਕਢਾਉਣੀ ਆ, ਜਿੰਨੀ ਵੀ ਉਹ ਮੌਕੇ ਦੇ ਉੱਤੇ ਤੁਹਾਡੇ ਸਾਹਮਣੇ ਬਣਦੀ ਹੋਊਗੀ।
ਆ ਜਲੇਬੀਆਂ ਤਾਂ ਮੈਂ ਦੇਖਿਆ ਇੱਥੇ ਐਮਪੀ ਤੇ ਮੰਤਰੀ ਆਣ ਕੇ ਕੱਢਣ ਡਿਆ ਸੀ, ਉਹਨਾਂ ਨੂੰ ਫੜਾਈ ਹੋਈ ਸੀਗੀ ਕਿ ਤੁਸੀਂ ਕੀਮ ਨਾ ਕੱਢੀ ਚੱਲੋ।
ਬਿਲਕੁਲ, ਉਦੋਂ ਨਾ ਲੱਕੀਲੀ ਤਿੰਨ ਮੈਂਬਰ ਪਾਰਲੀਮੈਂਟ ਸੀਗੇ ਸਾਡੇ ਨਾਲ ਬਾਈ, ਸੁਖਮਨ ਗਿੱਲ ਸੀ ਐਬਸਫੋਰਡ ਤੋਂ ਨੇ, ਸਾਡੇ ਵੱਡੇ ਵੀਰ ਜਸਰਾਜ ਹੱਲਣ ਹੁਣੀ ਤੇ ਅਮਰਪ੍ਰੀਤ ਸਿੰਘ ਗਿੱਲ ਪਹਿਲੀ ਵਾਰੀ ਐਮਪੀ ਬਣੇ ਨੇ, ਜਸਰਾਜ ਹੱਲਣ ਹੁਣੀ ਤੇ ਪੁਰਾਣੇ ਨੇ, ਤੇ ਉਹ ਮੈਂਬਰ ਪਾਰਲੀਮੈਂਟ ਤਿੰਨ ਆਏ ਇਕੱਠੇ, ਤੇ ਅਸੀਂ ਉਹਨਾਂ ਦਾ ਇਹੀ ਕਿਹਾ ਵੀ ਤਿੰਨਾਂ ਦਾ ਕੰਪੀਟੀਸ਼ਨ ਕਰਾ ਦਿੰਦੇ ਹਾਂ, ਦੇਖੋ ਕਿਹੜਾ ਵਧੀਆ ਜਲੇਬੀ ਕੱਢਦਾ। ਤੇ ਸੋ ਇਦਾਂ ਦੀਆਂ ਚੀਜ਼ਾਂ ਨਾਲ ਜਿਹੜੀਆਂ ਨੇ ਉਹ ਬਹੁਤ ਫੈਸੀਨੇਟ ਕਰਦੀਆਂ ਨੇ ਤੇ ਵਧੀਆ ਹੁੰਦਾ ਮੇਲਿਆਂ 'ਚ ਬਈ ਇਹੋ ਕੁਛ ਹੀ ਹੁੰਦਾ ਆ ਵੀ ਜੋ ਦਿਲ ਕਰਦਾ ਖਾਓ, ਜਿੱਥੇ ਦਿਲ ਕਰਦਾ ਮਿਲੋ ਗਿਲੋ। ਕੁਝ ਬੜੀਆਂ ਸਟੋਰੀ ਸਾਡੇ ਇੱਥੇ ਹੋਈਆਂ। ਇੱਕ ਦਿਨ ਟੀਚਰ ਸੀਗੇ, ਉਹਨਾਂ ਨੂੰ ਉਹਨਾਂ ਦਾ ਸਟੂਡੈਂਟ ਬੜੇ ਚਿਰ ਬਾਅਦ ਮਿਲਿਆ, ਉਹ ਸਾਡੇ ਨਾਲ ਕੈਸ਼ੀਅਰ ਤੇ ਕੰਮ ਕਰਦਾ ਪਿਆ। ਉਹ ਕਹਿੰਦੇ ਰਾਹੁਲ ਤੂੰ ਐਡਾ ਵੱਡਾ ਹੋ ਗਿਆ, ਇਦਾਂ ਦਾ ਕੰਮ ਕਰ ਰਿਹਾ। ਸੋ ਇਦਾਂ ਦੀਆਂ ਬੜੀਆਂ ਸਟੋਰੀਜ਼ ਨੇ ਆਂਦੇ ਨਾ ਮੇਲਿਆਂ ਤੇ ਮਿਲਦੇ ਜਿੱਦਾਂ ਬੰਦੇ, ਸੋ ਜਦੋਂ ਆਉਂਦੇ ਨੇ ਮਿਲਣ ਗਿਲਣ ਆਪਣੇ ਪੁਰਾਣਿਆਂ ਨੂੰ ਮਿਲਦੇ ਨੇ। ਮੈਂ ਬਹੁਤ ਲੋਕਾਂ ਨੂੰ ਬੜਾ ਚਿਰ ਹੋ ਗਿਆ ਸੀ ਮਿਲੇ ਗਿਲੇ ਨਹੀਂ, ਸਬੱਬ ਬਣ ਰਿਹਾ ਇੱਥੇ ਮਿਲਣ ਦਾ। ਸੋ ਉਹ ਚੀਜ਼ਾਂ ਐਨਰਜੀ ਬੂਸਟਰ ਨੇ, ਜੋਸ਼ ਭਰਦੀਆਂ ਨੇ ਉਹ ਚੀਜ਼ਾਂ।
ਐਨਰਜੀ ਬੂਸਟਰ ਹੈਗੀਆਂ ਨੇ ਚੀਜ਼ਾਂ। ਤੇ ਜਿਹੜੇ ਅਜੇ ਤੱਕ ਇਸ ਮੇਲੇ ਤੱਕ ਨਹੀਂ ਪਹੁੰਚੇ, ਜਿਨ੍ਹਾਂ ਨੇ ਅਜੇ ਤੱਕ ਕੋਈ ਪੋਸਟਰ ਦੇਖਿਆ, ਕੋਈ ਰੀਲ ਦੇਖੀ, ਜਾਂ ਸਾਡੇ ਵਾਂਗੂ ਕੋਈ ਚੈਨਲ ਤੁਹਾਡੀ ਇੰਟਰਵਿਊ ਕਰਕੇ ਲੈ ਗਿਆ, ਮੇਲਾ ਦਿਖਾਤਾ, ਉਹਨਾਂ ਨੇ ਸਿਰਫ YouTube ਤੇ ਜਾਂ ਟੀਵੀ ਚੈਨਲ ਦੇ ਉੱਤੇ ਉਹਨੂੰ ਦੇਖਿਆ, ਉਹਨਾਂ ਦੇ ਵਾਸਤੇ ਕੀ ਅਪੀਲ ਹੈ? ਤੇ ਜਿਹੜੇ ਦੇਖ ਕੇ ਇੱਕ ਵਾਰੀ ਚਲੇ ਗਏ ਤੇ ਉਹਨਾਂ ਦੇ ਵਾਸਤੇ ਕੀ ਅਪੀਲ ਹੈ, ਦੋਨਾਂ ਦੇ ਲਈ?
ਬਈ ਜਿਹੜੇ ਤੇ ਦੇਖ ਕੇ ਚੱਲ ਗਏ ਨੇ ਨਾ, ਉਹ ਮੁੜ ਕੇ ਆ ਰਹੇ ਆ, ਉਹ ਆ ਗਏ ਨੇ ਆਲਰੇਡੀ। ਬੜੇ ਸਾਡੇ ਰਿਪੀਟ ਕਸਟਮਰਸ ਨੇ ਜਿਹੜੇ ਰੋਜ਼ ਆ ਕੇ ਮਿਲਦੇ ਨੇ ਵੀ ਅੱਜ ਫੇਰ ਆ ਗਏ, ਕਿਉਂਕਿ ਜਿਹੜਾ ਇੱਕ ਵਾਰੀ ਐਕਸਪੀਰੀਅੰਸ ਕਰਕੇ ਉਹਦਾ ਦਿਲ ਕਰਦਾ ਰੋਜ਼ ਆਉਣ ਵਾਸਤੇ। ਜਿਹੜਾ ਨਹੀਂ ਹੋ ਕੇ ਗਿਆ, ਮੈਨੂੰ ਲੱਗਦਾ ਉਹਨਾਂ ਨੇ Diwali ਵੀਕਐਂਡ ਤੇ ਆ ਜਾਣਾ, ਕਿਉਂਕਿ ਅੱਜ ਬੁੱਧਵਾਰ ਦਾ ਦਿਨ ਹੈ, ਵੀਕ ਡੇ ਆ, ਪਰ ਫਿਰ ਵੀ ਸ਼ਾਮਾਂ ਨੂੰ ਬਹੁਤ ਗਹਿਮਾ ਗਹਿਮੀ ਹੋ ਜਾਂਦੀ, ਕਿਉਂਕਿ ਸ਼ਹਿਰ 'ਚ ਹੋਰ ਐਕਟੀਵਿਟੀਜ਼ ਨਹੀਂ ਹੈਗੀਆਂ ਇਦਾਂ ਦੀਆਂ, ਮਾਹੌਲ ਨਹੀਂ ਹੈਗਾ। ਤੇ ਜਿਹੜੇ ਨਹੀਂ ਆਏ, this is a kind of experience ਆ ਜਿਹੜਾ ਤੁਹਾਨੂੰ ਸ਼ਾਇਦ ਦੁਬਾਰਾ ਵੇਖਣ ਨੂੰ ਮਿਲ ਸਕਦਾ ਹੈ, ਪਰ ਹੁਣ ਤੱਕ ਨਹੀਂ ਮਿਲਿਆ ਹੋਏਗਾ। ਸੋ ਇੱਥੇ ਜਦੋਂ ਤੁਸੀਂ ਆਓਗੇ ਤੁਹਾਨੂੰ ਸਕੂਨ ਮਿਲੂਗਾ, ਆਪਸੀ ਪਰਿਵਾਰਾਂ ਦੇ ਨਾਲ ਖੜ੍ਹ ਕੇ ਖਾਣ ਦਾ ਬਹਿ ਕੇ ਸਵਾਦ ਵੱਖਰਾ ਆਉਂਦਾ ਹੈ। ਇਕੱਲੇ ਇਕੱਲੇ ਘਰਾਂ 'ਚ ਬਹਿ ਕੇ ਖਾਣਾ ਇੱਕ ਅਲੱਗ ਚੀਜ਼ ਹੈ, ਪਰ ਇੱਥੇ ਇੱਕ ਪਰਿਵਾਰਕ ਰੂਪ ਦੇ ਵਿੱਚ ਬਾਕੀ ਸਾਰੀ ਸੰਗਤ ਦੇ ਨਾਲ ਆ ਕੇ ਖਾਣਾ, ਉਹ ਐਕਸਪੀਰੀਅੰਸ ਆ ਜਿਹੜਾ ਇਹਨੂੰ ਡਿਫਰੈਂਟ ਬਣਾਉਂਦਾ ਆ। ਮਠਿਆਈਆਂ ਦੁਕਾਨ ਤੋਂ ਵੀ ਖਰੀਦੀਆਂ ਜਾ ਸਕਦੀਆਂ ਨੇ, ਪਰ ਇੱਥੇ ਹੈ ਕਿ ਆਪਣੀ ਮਰਜ਼ੀ ਦੀ ਚੁੱਕ ਕੇ ਪਵਾਉਣੀ, ਉਹ ਇੱਕ ਐਕਸਪੀਰੀਅੰਸ ਆ। ਬੱਚੇ ਅੰਗੇਜ ਹੁੰਦੇ ਨੇ, ਬੱਚਿਆਂ ਵਾਸਤੇ ਛੋਟੇ ਛੋਟੇ ਜਿਹੜੇ ਭਾਜੀ ਉਹ ਹੁੰਦੇ ਨੇ ਫਾਇਰਵਰਕਸ, ਤੈਨੂੰ ਪਟਾਕੇ ਤੇ ਨਹੀਂ ਕਿਹਾ ਜਾ ਸਕਦਾ, ਛੋਟੇ ਸਪ੍ਰਿੰਕਲਰਸ ਹੁੰਦੇ ਨੇ ਜਿਹੜੇ ਅਲਾਊਡ ਨੇ ਸਿਟੀ ਆਫ ਸਰੀ ਵੱਲੋਂ, ਜਿੰਨੇ ਕੁ ਚਲਾਏ ਜਾ ਸਕਦੇ ਨੇ, ਉਹ ਜਿਹੀਆਂ ਚੀਜ਼ਾਂ ਅਵੇਲੇਬਲ ਨੇ। Diwali ਵਾਸਤੇ ਜਿਹੜੀਆਂ ਹੈਂਗਿੰਗਸ ਨੇ ਕੁਛ, ਤੁਸੀਂ ਘਰਾਂ 'ਚ ਡੈਕੋਰ ਦਾ ਸਮਾਨ, ਉਹ ਚੀਜ਼ਾਂ ਅਵੇਲੇਬਲ ਨੇ। ਹੁਣ Diwali ਵੀਕ ਸ਼ੁਰੂ ਹੋ ਗਿਆ, ਸਾਡੇ ਇੱਥੇ ਪੰਜਾਬੀ ਸੂਟਸ, ਲੇਡੀਜ਼ ਦੇ ਵਾਸਤੇ ਆਰਟੀਫਿਸ਼ੀਅਲ ਜੁਐਲਰੀ, ਦੀਵੇ, ਮੋਮਬੱਤੀਆਂ, ਡਰਾਈ ਫਰੂਟ ਪੈਕਿੰਗ, ਹੋਰ ਗਿਫਟ ਹੈਂਪਰਸ, ਉਹ ਸਾਰਾ ਕੁਝ ਆਲ ਇਨਕਲੂਸਿਵਲੀ ਤੁਹਾਨੂੰ ਇੱਕੋ ਥਾਂ ਤੋਂ ਮਿਲੂਗਾ। ਤੁਹਾਨੂੰ ਵੱਖੋ ਵੱਖ ਥਾਵਾਂ ਤੇ ਜਾਣ ਦੀ ਲੋੜ ਨਹੀਂ ਪਏਗੀ।
ਮੈਨੂੰ ਪਤਾ ਚੰਗੀ ਚੀਜ਼ ਕੀ ਲੱਗੀ ਆ, ਬਹੁਤ ਕੁਝ ਆ, ਸਾਰਾ ਕੁਝ ਹੀ ਬਿਹਤਰ ਆ, ਇਹਦੇ ਵਿੱਚ ਕੁਝ ਵੀ ਇਦਾਂ ਦਾ ਨਹੀਂ ਹੈ ਜਿਹਨੂੰ ਕਹਿ ਦਈਏ ਕਿ ਨਹੀਂ ਆਹ ਨਹੀਂ, ਇਹਨੂੰ ਇਦਾਂ ਕਰ। ਮੈਨੂੰ ਸਭ ਤੋਂ ਵੱਡੀ ਚੀਜ਼ ਇਹ ਲੱਗੀ ਹੈ ਕਿ ਆਮ ਤੌਰ ਤੇ ਜਿਹੜੇ ਆਰਗੇਨਾਈਜ਼ਰ ਹੁੰਦੇ ਨਾ, ਮੈਂ ਦੇਖਿਆ ਉਹ ਉਲਝੇ ਪਏ ਹੁੰਦੇ ਆ, ਉਹ ਟੈਨਸ਼ਨਾਂ ਹੀ ਇੰਨੀਆਂ ਉਹਨਾਂ ਦੇ ਦਿਮਾਗਾਂ ਤੇ ਹੁੰਦੀਆਂ, ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਇੰਨੀਆਂ ਉਲਝਣਾਂ ਦੇ ਵਿੱਚ ਫਸੇ ਹੁੰਦੇ ਆ। ਪਰ ਜਿਸ ਤਰੀਕੇ ਨਾਲ ਸਜਿਆ ਫਬਿਆ ਜਿਹੜਾ ਜੋਗਰਾਜ ਸਿੰਘ ਕਾਹਲੋਂ ਇਸ ਵੇਲੇ ਮੈਨੂੰ ਨਜ਼ਰ ਆ ਰਿਹਾ, ਦਿਮਾਗੀ ਤੌਰ ਤੇ ਜ਼ਿਹਨੀ ਤੌਰ ਤੇ ਵੀ ਓਨਾ ਹੀ ਸ਼ਾਂਤ ਤੇ ਸਜਿਆ ਹੋਇਆ, ਹਰ ਚੀਜ਼ ਕਰੀਨੇ ਨਾਲ ਟਿਕਾਈ ਹੋਈ, ਗੱਲਬਾਤ ਕਰਦਾ ਵੀ ਇਦਾਂ ਕਰੀਨੇ ਨਾਲ ਗੱਲਾਂ ਕਰਦਾ ਹੋਇਆ ਨਜ਼ਰ ਆ ਰਿਹਾ। ਮੈਨੂੰ ਆ ਜਿਹੜੀ ਆਪਣੇ ਆਪ ਨੂੰ ਸਹੇਜ ਕੇ ਸੰਭਾਲ ਕੇ ਤੇ ਇੰਨੀ ਹੌਸ਼-ਪੌਸ਼ ਭਰੀ ਡਿਊਟੀ ਦੇ ਵਿੱਚ ਵੀ ਸ਼ਾਂਤ ਚਿੱਤ ਰੱਖਿਆ ਨਾ ਜੋਗਰਾਜ ਸਿੰਘ, ਮੈਨੂੰ ਇਹ ਚੀਜ਼ ਬੜੀ ਪਸੰਦ ਆਈ ਹੈ। ਤੇ ਜੇ ਕੋਈ ਅਪੀਲ ਹੈਗੀ ਸਾਡੇ ਦਰਸ਼ਕਾਂ ਲਈ ਤੇ ਉਹ ਤੁਸੀਂ ਕਰ ਸਕਦੇ ਹੋ।
ਬਾਈ ਜੀ, ਪਹਿਲਾਂ ਤੁਹਾਡਾ ਧੰਨਵਾਦ ਵਿਸ਼ੇਸ਼ ਤੌਰ ਤੇ ਇੱਥੇ ਆਉਣ ਦਾ। ਤੁਹਾਡਾ ਕੱਲਾ ਕੱਲਾ ਕਦਮ ਸਿਰ ਮੱਥੇ ਆ, ਸਾਰੀ ਸੰਗਤ ਦਾ, ਸਰੀ ਦੇ ਲੋਕਾਂ ਦਾ ਕੱਲਾ ਕੱਲਾ ਕਦਮ ਸਿਰ ਮੱਥੇ ਆ। ਤੁਸੀਂ ਬਹੁਤ ਪਿਆਰ ਦਿੱਤਾ। ਮੈਂ ਮੈਂ ਸੱਚੀ ਜਜ਼ਬਾਤੀ ਹੋ ਜਾਂਦਾ, ਟੀਮ ਨਾਲ ਰਾਤੀ ਵੀ ਗੱਲ ਕਰਦਾ ਵੀ ਅਸੀਂ ਇੰਨੇ ਜੋਗੇ ਹੈਗੇ ਨਹੀਂ ਜਿੰਨੇ ਲੋਕ ਆ ਰਹੇ ਨੇ। ਕਿਤੇ ਕੱਲੇ ਕੱਲੇ ਕੋ ਕੋਈ ਵੀ ਭੁੱਲ ਹੋ ਜਾਂਦੀ ਆ ਤੇ ਉੱਥੇ ਮਾਫੀ ਮੰਗ ਲਿਆ ਕਰੋ, ਉਹ 'ਚ ਕੋਈ ਛੋਟੇ ਨਹੀਂ ਹੋਵੋਗੇ, ਕਿਉਂਕਿ ਲੋਕ ਆਪਣੇ ਪਰਿਵਾਰਾਂ ਦੇ ਨਾਲ ਸਾਨੂੰ ਕੁਆਲਿਟੀ ਟਾਈਮ ਦੇਣ ਆ ਰਹੇ ਆ। ਕੈਨੇਡਾ 'ਚ ਬਈ ਉਹ ਸਮਾਂ ਚੱਲ ਰਿਹਾ ਕਿ ਇੱਕ ਡਾਲਰ ਵੀ ਵਾਧੂ ਕਿਸੇ ਦੀ ਜੇਬ 'ਚ ਨਹੀਂ ਹੈਗਾ। ਲੋਕ ਦੋ ਦੋ ਸ਼ਿਫਟਾਂ ਲਾ ਰਹੇ ਨੇ, ਵੀਕਐਂਡ ਤੇ ਵੀ ਵਿਹਲੇ ਨਹੀਂ ਹੈਗੇ। ਤੇ ਜਦੋਂ ਅਸੀਂ ਬਾਰਾਂ ਦਿਨ ਦਾ ਪ੍ਰੋਗਰਾਮ ਇਸ ਲਈ ਉਲੀਕਿਆ ਸੀਗਾ ਕਿ ਕੋਈ ਵੀਕਐਂਡ ਤੇ ਵਿਹਲਾ ਹੈ, ਕੋਈ ਵੀਕ ਡੇਜ਼ 'ਚ ਵਿਹਲਾ ਹੈ, ਕੋਈ ਸੱਤ ਦਿਨ ਦਾ ਗੇੜਾ ਲਾਉਣ ਗਿਆ ਹੈ ਤੇ ਕਿਸੇ ਨੇ ਸਾਰੇ ਵੀਕਐਂਡ ਕੰਮ ਕਰਨਾ ਹੈ, ਉਹਨੂੰ ਸਿਰਫ ਮੰਗਲਵਾਰ ਦੀ ਛੁੱਟੀ ਹੈ। ਤੇ ਆਪਾਂ ਵੀਕਐਂਡ ਮੇਲਾ ਲਾ ਕੇ ਉਹ ਮੰਗਲਵਾਰ ਛੁੱਟੀ ਵਾਲੇ ਨਾਲ ਨਾਇਨਸਾਫੀ ਨਹੀਂ ਕਰ ਸਕਦੇ। ਕੋਈ ਸਵੇਰੇ ਸ਼ਿਫਟ ਤੇ ਜਾ ਰਿਹਾ, ਕੋਈ ਸ਼ਾਮ ਨੂੰ ਜਾ ਰਿਹਾ, ਹਰ ਬੰਦੇ ਨੂੰ ਪ੍ਰੋਪਰ ਸਪੇਸ ਮਿਲੇ ਇੱਥੇ ਆਉਣ ਦੀ, ਉਹਨੂੰ ਇਦਾਂ ਨਾ ਹੋਏ ਵੀ ਯਾਰ ਮੇਲਾ ਆਇਆ ਸੀ ਤਿੰਨ ਕੁ ਦਿਨ ਦਾ ਸੀ, ਮੇਰੇ ਕੋਲ ਜਾਇਆ ਨਹੀਂ ਗਿਆ। ਸੋ ਬਈ ਮੈਂ ਕੋਈ ਅਪੀਲ ਨਹੀਂ ਕਰ ਸਕਦਾ, ਮੈਂ ਇੰਨੇ ਜੋਗਾ ਹੈ ਨਹੀਂ। ਤੁਸੀਂ ਆਪਣੇ ਆਪ ਹੀ ਬਹੁਤ ਸਿਆਣੇ ਨੇ ਲੋਕ, ਤੋਲ ਲੈਂਦੇ ਨੇ, ਲੋਕਾਂ ਦੀ ਤਕੜੀ ਸਿਆਣਪ ਬਹੁਤ ਆ, ਸੋ ਤੋਲਿਆ ਜਾ ਸਕਦਾ ਵੀ ਕਿੱਥੇ ਅਸੀਂ ਜਾਣਾ ਤੇ ਕਿੱਥੇ ਨਹੀਂ ਜਾਣਾ। ਮੇਰੇ ਖਿਆਲ ਹੁਣ ਇਸੇ ਚੀਜ਼ ਦਾ ਹੀ ਪਿਆਰ ਆ, ਆਪਣੇ ਵੱਲੋਂ ਤੇ ਕੁਝ ਹੋਇਆ ਹੀ ਨਹੀਂ ਹੋਰ। ਇਹ ਲੋਕਾਂ ਨੇ ਮੇਲਾ ਵੱਡਾ ਬਣਾਤਾ, ਇਹ ਸ਼ਹਿਰ ਦਾ ਮੇਲਾ ਬਣ ਚੁੱਕਾ, ਇਹ ਮੇਰਾ ਮੇਲਾ ਹੈ ਹੀ ਨਹੀਂ ਬਾਈ। ਹੁਣ
ਮੇਲਾ ਹੁੰਦਾ ਹੀ ਲੋਕਾਂ ਦਾ, ਮੇਲਾ ਮੇਲੀਆਂ ਦਾ ਹੁੰਦਾ ਆ। ਕਿਹਨੇ ਜਿਹੜਾ ਆਰਗੇਨਾਈਜ਼ ਕੀਤਾ, ਕੌਣ ਸਟਾਲ ਲਾ ਰਿਹਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮਨਫੀ ਹੋ ਜਾਂਦੀਆਂ, ਫਿਰ ਲੋਕ ਨਜ਼ਰ ਆਉਂਦੇ ਆ, ਫਿਰ ਮੇਲੀ ਨਜ਼ਰ ਆਉਂਦੇ ਆ। ਤੇ ਜੇ ਕੈਨੇਡਾ ਦੀ ਧਰਤੀ ਤੇ ਮੇਲੀ ਨਜ਼ਰ ਆਉਣ, ਮੇਲਾ ਨਜ਼ਰ ਆਵੇ ਨਾ, ਫਿਰ ਉਹ ਪੁਰਾਣੀਆਂ ਚਿਣਗਾਂ ਜਾਗ ਪੈਂਦੀਆਂ ਨੇ, ਪੁਰਾਣੇ ਅਹਿਸਾਸ ਜਾਗ ਪੈਂਦੇ ਨੇ। ਮੈਨੂੰ ਲੱਗਦਾ ਕਿ ਇਹੀ ਖੂਬਸੂਰਤੀ ਜਿਹੜੀ ਆ ਇਸ ਮੇਲੇ ਦੀ ਨਜ਼ਰ ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਜੋਗਰਾਜ ਸਿੰਘ ਕਾਹਲੋਂ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਵੀ ਤੇ ਇਹ ਸਰੀ ਦੇ ਵਿੱਚ ਮੇਲਾ ਪਹਿਲੀ ਵਾਰ ਆਰਗੇਨਾਈਜ਼ ਕਰਨ ਦੇ ਲਈ, ਔਰ ਉਮੀਦ ਰੱਖਦੇ ਹਾਂ ਕਿ ਸੈਕੰਡ ਟਾਈਮ ਜਦੋਂ ਇਹ ਮੇਲਾ ਲੱਗੇਗਾ ਤੇ ਸ਼ਾਇਦ ਤੁਹਾਡੇ ਕੋਲ ਗੱਲ ਕਰਨ ਦਾ ਵੀ ਸਮਾਂ ਨਹੀਂ ਹੋਏਗਾ।
ਨਹੀਂ ਬਈ, ਮੈਨੂੰ ਲੱਗਦਾ ਮੈਂ ਹੋਰ ਵਿਹਲੇ ਹੋ ਜਾਣਾ, ਕਿਉਂਕਿ ਹੁਣ ਜਿੰਨੇ ਭਰਾ ਨਾਲ ਰਲ ਗਏ ਆ ਉਹਨਾਂ ਨੇ ਚੁੱਕ ਲੈਣਾ ਮੋਢਿਆਂ ਤੇ ਭਾਰ, ਸਾਰਾ ਆਲਰੇਡੀ ਚੁੱਕਿਆ ਹੀ ਪਿਆ ਆ। ਸੋ ਮੈਂ ਤੇ ਬਸ ਐਵੇਂ ਹੀ ਦੌੜਿਆ ਫਿਰਦਾ ਬਿਨਾਂ ਗੱਲ ਤੋਂ ਇੱਥੇ, ਪਰ ਕਿਸਮਤ ਵਾਲੇ ਹੋਵਾਂਗੇ, ਭਾਗਾਂ ਵਾਲੇ ਹੋਵਾਂਗੇ ਜੇ ਅਗਲੇ ਸਾਲ ਵੀ ਇਹ ਸੇਵਾ ਕਰਨ ਦਾ ਮੌਕਾ ਮਿਲੇਗਾ। ਤੁਹਾਡੇ ਵਰਗੇ ਭਰਾਵਾਂ ਦੇ ਦਰਸ਼ਨ ਹੋ ਜਾਂਦੇ, ਨਾਲ ਤੁਸੀਂ ਵੱਡੇ ਹੋ, ਤੁਹਾਨੂੰ ਦੇਖ ਦੇਖ ਕੇ ਬੋਲਣਾ ਸਿੱਖੀਦਾ ਆ, ਤੁਹਾਨੂੰ ਦੇਖ ਦੇਖ ਕੇ ਖਬਰ ਕਿੱਦਾਂ ਸੁਣਾਉਣੀ ਆ, ਉਹ ਚੀਜ਼ਾਂ ਸਿੱਖੀ ਦੀਆਂ ਨੇ। ਸੋ ਸਾਡੇ ਚੰਗੇ ਭਾਗ ਨੇ ਜੇ ਤੁਸੀਂ ਸਾਡੇ ਵਿਹੜੇ ਆਏ ਹੋ ਬਈ। ਤੁਹਾਡਾ ਜੀ ਆਇਆਂ ਨੂੰ, ਨਾਲ ਬਾਈ ਹੁਣੀ ਨੇ ਜਿਹੜੇ ਕੈਮਰੇ ਦੇ ਪਿੱਛੇ, ਉਹਨਾਂ ਦਾ ਵੀ ਬਹੁਤ ਧੰਨਵਾਦ। TV Punjab ਦਾ ਬਹੁਤ ਧੰਨਵਾਦ ਬਾਈ ਜੀ। ਉੱਦਾਂ ਪਰਿਵਾਰ ਦੇ ਨਾਲ ਵੀ ਜ਼ਰੂਰ ਦਰਸ਼ਨ ਦਿਓ।
ਬਿਲਕੁਲ ਜ਼ਰੂਰ ਜੀ, ਬਹੁਤ ਬਹੁਤ ਸ਼ੁਕਰੀਆ ਕਾਲੂ ਸਾਹਿਬ, ਔਰ ਇਸੇ ਤਰੀਕੇ ਨਾਲ ਡਟੇ ਰਹੋ ਤੇ ਮੈਨੂੰ ਲੱਗਦਾ ਕਿ ਸੱਚੀਓ Diwali ਜਿਹੜੀ ਹੈ ਇਹ ਲੋਕਾਂ ਲਈ ਬਣ ਜਾਏਗੀ, ਕਿਉਂਕਿ Diwali ਦਾ ਮਤਲਬ ਤਾਂ ਇਹੀ ਹੁੰਦਾ ਨਾ ਕਿ ਤੁਹਾਡਾ ਮਨ ਪ੍ਰਸੰਨਤਾ ਨਾਲ ਭਰ ਜਾਣਾ, ਤੁਹਾਡੇ ਮਨ ਦੇ ਅੰਦਰ ਜਿਹੜੇ ਪੁਰਾਣੇ ਸੰਸੇ, ਸ਼ੰਕੇ, ਚਿੰਤਾਵਾਂ ਸਾਰੀਆਂ ਦੂਰ ਹੋ ਜਾਣੀਆਂ, ਤਿਉਹਾਰ ਦੇ ਵਿੱਚ ਤਿਉਹਾਰ ਵਰਗਾ ਮਨ ਤੁਹਾਡਾ ਹੋ ਜਾਣਾ।
ਬਿਲਕੁਲ
ਤੇ ਇੱਥੇ ਆਣ ਕੇ ਸਾਰਿਆਂ ਦੇ ਮਨ ਤੇ ਚਿਹਰੇ ਮੈਨੂੰ ਖਿੜੇ ਖਿੜੇ ਜਿਹੜੇ ਆ ਉਹ ਨਜ਼ਰ ਆ ਰਿਹਾ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਧੰਨਵਾਦ, thank.
Thank you. ਵੈਸੇ ਅੱਜ ਦਾ ਦੌਰ ਨਾ ਬ੍ਰਾਂਡ ਦਾ ਦੌਰ ਆ, ਤੁਹਾਨੂੰ ਬ੍ਰਾਂਡ ਬੜੇ ਪਸੰਦ ਆਉਂਦੇ ਆ, ਪਰ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਕਿ ਸ਼ਖਸ ਆਪ ਬ੍ਰਾਂਡ ਬਣ ਜਾਂਦੇ ਆ। ਤੇ ਕੈਨੇਡਾ ਦੇ ਵਿੱਚ ਖਾਸ ਤੌਰ ਤੇ ਸਰੀ ਦੇ ਵਿੱਚ ਜਿਹੜਾ ਆ ਫੂਡ ਦਾ ਇੱਕ ਆਪਣੇ ਆਪ ਦੇ ਵਿੱਚ ਬ੍ਰਾਂਡ ਹੈ ਬੱਲੀ ਬਲਰਾਮ। ਨਾਨ ਵੈਜ ਦੇ ਵਿੱਚ ਨਾਮ ਜਿਹੜਾ ਉਹ ਬੱਲੀ ਬਲਰਾਮ ਹੋਰਾਂ ਦਾ ਜਾਣਿਆ ਜਾਂਦਾ। ਬੱਲੀ ਜੀ, ਪਹਿਲਾਂ ਤਾਂ TV Punjab ਤੇ ਤੁਹਾਨੂੰ ਜੀ ਆਇਆਂ ਕਹਿੰਦੇ ਆ।
Thank you ਜੀ, thank you. T V Punjab ਦੇ ਜਿੰਨੇ ਵੀ ਸਰੋਤੇ ਹੈਗੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੱਥੇ ਆਏ ਮੇਲੇ ਤੇ।
ਅੱਛਾ, ਵੈਸੇ ਤਾਂ ਚਰਚਾ 'ਚ ਹੀ ਰਹਿੰਦਾ ਹੈ ਬੱਲੀ ਬਲਰਾਮ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਛਾਇਆ ਰਹਿੰਦਾ ਆ। ਇਸ ਮੇਲੇ ਦੇ ਉੱਤੇ, Diwali ਮੇਲੇ ਦੇ ਉੱਤੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਇਹ ਪਹਿਲੀ ਵਾਰੀ ਸਰੀ ਦੇ ਵਿੱਚ ਪਹਿਲੀ ਵਾਰੀ ਮੇਲਾ ਇਹੋ ਜਿਹਾ ਲੱਗ ਰਿਹਾ ਨਾ?
ਹਾਂਜੀ, ਇਹ ਪਹਿਲੀ ਵਾਰੀ ਇੱਦਾਂ ਦਾ ਐਡਾ ਵੱਡਾ ਮੇਲਾ ਜਿਹੜਾ ਸਰੀ 'ਚ ਹੋਇਆ। ਇੱਥੇ ਮਿਠਾਈਆਂ ਲੱਗੇ, ਫੂਡ ਲੱਗੇ, ਸਟਾਲ ਲੱਗੇ ਡਿਫਰੈਂਟ ਡਿਫਰੈਂਟ। ਬਾਕੀ ਇੱਥੇ ਇਨਾਮ ਰੱਖੇ ਹੋਏ, ਕਾਰ ਰੱਖੀ ਹੈ, ਸੋਨੇ ਦੇ ਸਿੱਕੇ, ਮੈਕਸੀਕੋ ਟ੍ਰਿਪਸ, ਕਾਫੀ ਸਾਰੀ ਚੀਜ਼ਾਂ ਨਾਲ।
ਇਹ ਸਟਾਲ ਵਾਲਿਆਂ ਦੇ ਵੀ ਕੂਪਨ ਪੈਂਦੇ ਆ ਜਾਂ ਜਿਹੜੇ ਬਾਹਰੋਂ ਆਉਂਦੇ ਗੈਸਟ ਉਹਨਾਂ ਦੇ ਵੀ ਕੂਪਨ ਪੈਂਦੇ ਆ?
ਨਹੀਂ ਨਹੀਂ, ਸਾਰਿਆਂ ਦੇ ਕੂਪਨ ਪੈਂਦੇ ਸਾਰਿਆਂ।
ਤੁਸੀਂ ਪਾਤਾ ਕੂਪਨ ਆਪਣਾ?
ਹਾਂਜੀ, ਮੈਂ ਪਾਤਾ, ਹਾਂਜੀ, ਮੇਰਾ ਫਰੈਂਡ ਪਾ ਕੇ ਗਿਆ ਮੇਲੇ।
ਅੱਛਾ ਜੀ, ਤੇ ਤੁਸੀਂ ਕਿਹੜਾ ਸਟਾਲ ਲਾਇਆ?
ਹਾਂਜੀ।
ਵੈਸੇ ਤਾਂ ਨਾਨ ਵੈਜ ਦੇ ਵਿੱਚ ਜ਼ਿਆਦਾ ਤੁਹਾਡੀ ਮੁਹਾਰਤ ਹੈਗੀ ਹੈ, ਉਹ ਚਰਚਾ ਹੀ ਬੱਲੀ ਦੀ ਉਸੇ ਗੱਲ ਹੀ ਹੁੰਦੀ ਹੈ।
ਨਹੀਂ, ਅਸੀਂ ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਅੰਮ੍ਰਿਤਸਰੀ ਕੁਲਚੇ, ਗੋਲ ਗੱਪੇ, ਬਹੁਤ ਵੈਰਾਈਟੀ ਅਸੀਂ ਇੱਥੇ ਲਾਏ ਹੋਏ, ਸਪਰਿੰਗ ਰੋਲ, ਮਨਚੂਰੀਅਨ, ਨਿਊਡਲਸ।
ਹੂੰ
ਸਾਂਝਾ ਪੀਜ਼ਾ ਵੱਲੋਂ ਆਪਣੀ ਸਾਰੀ ਟੀਮ ਇੱਥੇ ਆਈ ਹੋਈ ਹੈ। ਤਾਂ ਫਰੈਸ਼ ਸਾਗ ਦਾ ਤੁਸੀਂ ਟਰਾਈ ਕਰਕੇ ਜਾਇਓ।
ਅੱਛਾ ਜੀ, ਸਾਗ ਪੰਜਾਬ ਵਰਗਾ ਹੀ ਸਵਾਦ ਆ ਜਾਂ ਇਹਦੇ ਵਿੱਚ ਕੈਨੇਡਾ ਵਾਲਾ ਵੀ ਕੁਝ ਪਾਇਆ ਹੋਇਆ ਆ?
ਹਾਂਜੀ, ਬਹੁਤ ਸਾਗ। ਨਹੀਂ ਨਹੀਂ ਨਹੀਂ, ਪੰਜਾਬ ਵਰਗਾ ਫਰੈਸ਼ ਸਾਗ ਬਣਾਇਆ ਜੀ।
ਹਾਂ, ਤੇ ਤੋੜ ਕੇ ਕੌਣ ਲਿਆਉਂਦਾ?
ਯਾ,
ਬੱਲੀ ਹੋਰੀ ਆਪ ਤੋੜ ਕੇ ਲਿਆਉਂਦੇ ਜਾਂ ਬੀਬੀਆਂ ਹੀ ਜਾਂਦੀਆਂ ਤੋੜਨ ਲਈ ਸਾਗ?
ਬੀਬੀਆਂ ਹੀ ਜਾਂਦੇ ਤੋੜਨ ਲਈ ਸਾਗ। ਸਭ ਪੂਰਾ ਫਰੈਸ਼ ਹੈ, ਕਹਿਣ ਵਾਲਾ ਨਹੀਂ ਹੈਗਾ, ਪੂਰੇ ਡੱਬੇ ਡੱਬਿਆਂ ਵਾਲਾ ਨਹੀਂ, ਅਸੀਂ ਉਹ ਫਰੈਸ਼ ਸਾਗ ਹੈ।
ਫਰੈਸ਼ ਆ ਗਿਆ।
ਹੂੰ ਤੁਸੀਂ ਖਾ ਕੇ ਜਾਇਓ ਮੱਕੀ ਦੀ ਰੋਟੀ ਔਰ ਸਾਗ ਤੁਹਾਨੂੰ ਖਿਲਾ ਕੇ।
ਨਹੀਂ, ਮੈਨੂੰ ਤਾਂ ਉਹ ਰਹਿਣੀ ਆ ਨਾ, ਕ੍ਰੇਵਿੰਗ ਜਾਗ ਪੈਂਦੀ ਆ। ਪੰਜਾਬੀ ਬੰਦਾ ਸਾਗ ਸਰੋਂ ਦਾ ਦੇਖ ਲਵੇ ਤੇ ਮੱਕੀ ਦੀ ਰੋਟੀ ਦੇਖ ਲਵੇ, ਬਾਕੀ ਸਾਰਾ ਕੁਝ ਹੀ ਭੁੱਲ ਜਾਂਦਾ ਆ।
ਹਾਂਜੀ, ਨਹੀਂ ਨਹੀਂ, ਬਿਲਕੁਲ, ਤੁਸੀਂ ਜ਼ਰੂਰ ਟਰਾਈ ਕਰਕੇ ਜਾਇਓ। ਬਾਕੀ thank you ਤੁਹਾਡੀ ਟੀਮ ਦਾ, ਜਿਹੜਾ ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ। ਮੀਡੀਆ ਦਾ ਮੇਨ ਰੋਲ ਹੁੰਦਾ ਇਹਦੇ 'ਚ। So thank you so much.
ਹੂੰ ਅੱਛਾ, ਖਾਸੀਅਤ ਜਿਹੜੀ ਬੱਲੀ ਦੀ ਹੈ, ਬੱਲੀ ਕਹਿੰਦੇ ਬੱਕਰੇ ਬੁਲਾਉਂਦਾ, ਪਤਾ ਨਹੀਂ ਬੱਕਰੇ ਮਰਾਉਂਦਾ, ਕੀ ਕਰਦਾ ਹੈ ਬੱਲੀ। ਸੋ ਉਹ ਕੀ ਬੱਲੀ ਦੇ ਵਿੱਚ ਇਹੋ ਜਿਹੀ ਖਾਸੀਅਤ ਆ, ਕੀ ਉਹ ਆਪਣੀ ਸਬਜ਼ੀ ਭਾਜੀ ਦੇ ਵਿੱਚ, ਆਪਣੀ ਡਿਸ਼ਿਜ਼ ਦੇ ਵਿੱਚ ਪਾਉਂਦਾ ਆ ਕਿ ਲੋਕ ਦੀਵਾਨੇ ਹੋ ਜਾਂਦੇ ਆ ਕਿ ਨਹੀਂ ਭਾਈ, ਜੇ ਆਹ ਚੀਜ਼ ਬਣਵਾਉਣੀ ਆ ਤੇ ਬੱਲੀ ਦੇ ਕੋਲ ਹੀ ਬਣਵਾਉਣੀ ਆ। ਔਰ ਖਾਸ ਤੌਰ ਤੇ ਲਾਈਵ ਕੈਟਰਿੰਗ ਕਰਵਾ ਕੇ ਤੇ ਨਾਲ ਵੀਡੀਓ ਬਣਾ ਬਣਾ ਕੇ ਲੋਕ ਕਹਿੰਦੇ ਇੱਦਾਂ ਖਾਣ ਦਾ ਸਵਾਦ ਆਉਂਦਾ।
ਇੱਦਾਂ ਹੁੰਦਾ, ਜਿੱਥੇ ਵੀ ਮੈਂ ਜਾਂਦਾ ਮੇਰੀ ਟਰਾਈ ਹੁੰਦੀ ਸਾਰਿਆਂ ਨੂੰ ਫਰੈਸ਼ ਖਾਣਾ ਦੀ ਤੇ ਵਧੀਆ ਸਰਵਿਸ। ਫੂਡ ਦਾ ਇਹ ਮਤਲਬ ਜੇ ਤੁਸੀਂ ਸਰਵਿਸ ਵਧੀਆ ਦਿਓਗੇ, ਲੋਕਾਂ ਨੇ ਤੁਹਾਡੇ ਕੋਲ ਆਉਣਾ ਆਉਣਾ। ਤੇ ਮਸਾਲੇ ਆਪਣੇ ਹੱਥ ਦੇ ਬਣੇ।
ਹੂੰ ਮਸਾਲੇ ਆਪਣੇ ਹੱਥਾਂ ਦੇ, ਸਵਾਦ ਮਸਾਲਿਆਂ ਦਾ ਹੈ ਜਾਂ ਬੱਲੀ ਦੇ ਹੱਥਾਂ ਦਾ ਆ?
ਹਾਂ, ਦੋਨਾਂ ਦਾ ਲਾ ਲਓ।
ਤੇ ਇਹ ਪੂਰੀ ਟੀਮ ਹੈ ਤੁਹਾਡੀ?
ਹਾਂਜੀ, ਸਾਰੀ ਟੀਮ ਹੈ, ਸਾਂਝੇ ਟੀਮ, ਸਾਂਝੇ ਪੀਜ਼ਾ ਵੱਲੋਂ ਸਾਰੀ ਟੀਮ ਲੱਗੀ ਹੋਈ ਇੱਥੇ।
ਹੂੰ
ਅੰਦਰ ਵੀ ਤੰਦੂਰ ਲੱਗਿਆ, ਮੱਕੀ ਦੀ ਰੋਟੀ ਤੁਸੀਂ ਦਿਖਾਏ ਦੇਖ ਹੀ ਲਈ।
ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋਰ ਦੱਸ ਦਿਓ ਕਿ ਇਹ ਸਾਰੇ ਜਣੇ ਵੱਖਰੀ ਵੱਖਰੀ ਚੀਜ਼ ਦੇ ਐਕਸਪਰਟ ਆ ਜਾਂ ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਬਿਠਾ ਦਿਓ ਸਾਰੇ ਐਕਸਪਰਟ ਹੀ ਐਕਸਪਰਟ ਆ?
ਜਿੱਥੇ ਮਰਜ਼ੀ ਬੈਠਾ, ਸਾਰੇ ਐਕਸਪਰਟ ਆ।
ਤੇ ਸਿੰਘ ਸਾਹਿਬ, ਤੁਸੀਂ ਕਾਹਦੇ ਐਕਸਪਰਟ ਹੋ, ਕੀ ਬਣਾ ਰਹੇ ਹੋ ਤੁਸੀਂ?
ਅਸੀਂ ਜੀ ਸਾਰਾ ਕੁਝ ਬਣਾ ਲੈਂਦੇ ਹਾਂ, ਤੁਸੀਂ ਦੱਸੋ।
ਸਾਰਾ ਕੁਝ ਹੀ ਬਣਾ ਲੈਂਦੇ?
ਹਾਂਜੀ, ਤੁਸੀਂ ਦੱਸੋ ਕੀ ਖਾਓਗੇ ਹੁਣ?
ਕੀ ਕੀ ਬਣਾ ਰਹੇ ਆ ਦੱਸ ਦਿਓ ਫਿਰ।
ਆਹ ਤੁਹਾਡੇ ਸਾਹਮਣੇ ਆ, ਦੇਖੋ ਜੀ ਕਿੰਨਾ ਕੁਝ ਲਾਈਵ ਲਾਇਆ ਹੋਇਆ ਆਪਾਂ।
ਹਾਂ,
ਅੰਮ੍ਰਿਤਸਰੀ ਕੁਲਚੇ, ਸਰੋਂ ਦਾ ਸਾਗ, ਚਨੇ ਭਟੂਰੇ, ਬਹੁਤ ਸਾਰੀ ਚੀਜ਼ਾਂ ਲਾਈ ਹੋਈ ਇੱਥੇ, ਤੁਸੀਂ ਟਰਾਈ ਕਰਕੇ ਜਾਇਓ।
ਹਾਂਜੀ ਅਮ ਹਾਂਜੀ।
ਨਹੀਂ ਉਹ ਟਰਾਈ ਤਾਂ ਆਪਾਂ ਕਰਾਂਗੇ, ਪਰ ਤੁਹਾਡੀ ਇੱਥੇ ਇਸ ਮੇਲੇ ਦੇ ਵਿੱਚ ਤਜਰਬਾ ਕਿਹੋ ਜਿਹਾ ਰਿਹਾ? ਕਿਉਂਕਿ ਵੈਸੇ ਫੰਕਸ਼ਨਸ ਦੇ ਵਿੱਚ ਤੁਸੀਂ ਕੈਟਰਿੰਗ ਕਰਨੀ ਆ, ਉੱਥੇ ਤੁਸੀਂ ਖਵਾਉਣਾ ਆ, ਉਹ ਕਿਸੇ ਹੋਰ ਤਰੀਕੇ ਦਾ ਤਜਰਬਾ ਹੁੰਦਾ। ਇੱਥੇ ਜਿਹੜੇ ਭਿੰਨ ਭਿੰਨ ਤਰ੍ਹਾਂ ਦੇ ਲੋਕ ਆਉਂਦੇ ਆ, ਆਪਣੀ ਮਰਜ਼ੀ ਦੇ ਨਾਲ ਆਉਂਦੇ ਆ, ਚੁਆਇਸ ਦੇਖ ਕੇ ਆਉਂਦੇ ਆ, ਉਹਨਾਂ ਲੋਕਾਂ ਦੇ ਨਾਲ ਕਿੱਦਾਂ ਜਿਹੜਾ ਉਹ ਤਜਰਬਾ ਰਹਿ ਰਿਹਾ ਤੁਹਾਡਾ, ਇਹ ਜਿਹੜਾ ਨਵੇਂ ਤਰੀਕੇ ਦਾ ਇੱਕ ਤਰੀਕੇ ਨਾਲ ਕਹਿ ਸਕਦੇ ਆ?
ਇੱਥੇ ਜਿੱਦਾਂ ਪਾਰਟੀ 'ਚ ਹੁੰਦੇ, ਉੱਥੇ ਬਫੇ ਲੱਗੇ ਹੁੰਦੇ। ਇੱਥੇ ਆਪਾਂ ਸਾਰਾ ਜੇ ਭਟੂਰੇ ਵੀ ਕੱਢਣੇ ਤਾਂ ਦੋ ਹੀ ਕੱਢਣੇ ਆ, ਫਰੈਸ਼ ਹੀ ਕੱਢਣੇ ਆ ਉਦੋਂ।
ਹੂੰ
ਸੋ ਪਾਰਟੀ ਵਾਲੇ ਕਿ ਬਫੇ ਲਾਤੇ ਤੁਸੀਂ, ਫਰੈਸ਼ ਤਾਜ਼ੀਆਂ ਚੀਜ਼ਾਂ ਇੱਥੇ ਮਿਲਣੇ ਮਿਲੇ ਡਿਫਰੈਂਟ। ਜਦੋਂ ਤੁਸੀਂ ਆਰਡਰ ਕਰਨਾ ਉਦੋਂ ਹੀ ਬਣਾਉਣਾ।
ਹੂੰ ਤੇ ਸਰੀ ਵਾਲਿਆਂ ਨੂੰ ਇਸ ਮੇਲੇ ਦੇ ਸੰਦਰਭ ਦੇ ਵਿੱਚ ਬੱਲੀ ਹੋਰਾਂ ਦੀ ਖਾਸ ਅਪੀਲ ਕਿਹੜੀ ਹੈ?
ਖਾਸ ਇਹ ਕਿ ਇੱਕ ਵਾਰ ਤੁਸੀਂ ਇੱਥੇ ਆਓ ਤੇ ਇਨਾਮ ਜ਼ਰੂਰ ਜਿੱਤਿਓ। ਤੁਹਾਡੇ ਲਈ ਬਹੁਤ ਸਾਰੇ ਇਨਾਮ ਹੈ, ਮੈਕਸੀਕੋ ਟ੍ਰਿਪ ਹੈ, ਗੋਲਡ ਕੋਇਨ ਹੈ, ਕਾਰ ਹੈਗੇ, ਮੋਬਾਈਲਸ ਹੈਗੇ, ਬਹੁਤ ਸਾਰੀ ਚੀਜ਼ਾਂ ਤੁਸੀਂ ਜਿੱਤ ਸਕਦੇ ਹੋ।
ਕੱਲੇ ਮੋਬਾਈਲ ਜਾਂ ਇਨਾਮ ਲਈ ਆਉਣ ਜਾਂ ਇਹ ਜਿਹੜੀ ਕ੍ਰੇਵਿੰਗ ਜਾਗਦੀ ਇੱਥੇ ਜਿੱਦਾਂ ਵੜਦੇ ਪੰਡਾਲ ਦੇ ਵਿੱਚ, ਮੇਰੇ ਤਾਂ ਜ਼ੁਬਾਨ ਦੇ ਉੱਤੇ ਕਈ ਤਰੀਕੇ ਦੇ ਜਿਹੜੇ ਉਹ ਸਵਾਦ ਆਉਣੇ ਸ਼ੁਰੂ ਹੋ ਗਏ, ਕਿਉਂਕਿ ਨੱਕ ਨੂੰ ਜਿਹੜੀ ਮਹਿਕ ਪੈਂਦੀ ਨਾ ਵੱਖਰੇ ਵੱਖਰੇ ਖਾਣਿਆਂ ਦੀ ਹੈ।
ਸਵਾਦ ਤਾਂ ਹੈਗਾ ਹੈਗਾ, ਪਰ ਬੰਦੇ ਨੂੰ ਹੁੰਦਾ ਥੋੜਾ ਲਾਲਚ ਹੋ ਜਾਂਦਾ, ਯਾਰ ਨਹੀਂ ਮੇਰਾ ਮੋਬਾਈਲ ਆ ਜਾਵੇ, ਮੈਨੂੰ ਸੋਨੇ ਦੇ ਸਿੱਕੇ ਆ ਜਾਵੇ ਤਾਂ ਫਿਰ ਹੋਰ ਵਧੀਆ ਰਹਿ ਜਾਂਦਾ। ਤਾਂ ਖਾਣਾ ਤਾਂ ਹੈਗਾ ਹੈਗਾ, ਇੱਥੇ ਲੋਕ ਵੀ ਬਹੁਤ ਹੈ।
ਹਾਂ,
ਵੀਕਐਂਡ ਤੇ ਬਹੁਤ ਰਸ਼ ਹੋਣਾ, ਇੱਥੇ ਬਹੁਤ ਜ਼ਿਆਦਾ ਬਿਜੀ ਹੋਣਾ। ਸਾਰੇ ਸਰੀ ਵਾਲਿਆਂ ਨੇ ਇੱਕ ਵਾਰ ਜ਼ਰੂਰ ਵੀਕਐਂਡ ਤੇ ਆਓ।
ਇਹਦਾ ਮਤਲਬ ਆਮ ਕੇ ਆਮ ਗੁਠਲੀਓ ਕੇ ਵੀ ਦਾਮ, ਤੁਸੀਂ ਇਨਾਮ ਵੀ ਜਿੱਤ ਸਕਦੇ ਹੋ ਤੇ ਇੰਜੋਏ ਤਾਂ ਤੁਸੀਂ ਕਰਨਾ ਹੀ ਕਰਨਾ ਖਾਣਾ ਪੀਣਾ।
ਕਰਨਾ ਹੀ ਕਰਨਾ, ਹਾਂਜੀ, ਬਿਲਕੁਲ ਸਹੀ ਗੱਲ ਕਹੀ ਹੈ, ਹਾਂਜੀ।
ਬਹੁਤ ਬਹੁਤ ਸ਼ੁਕਰੀਆ ਬੱਲੀ ਜੀ ਗੱਲਬਾਤ ਕਰਨ ਲਈ।
Thank you ਜੀ, thank you so much, thank you ਤੁਹਾਡਾ ਟੀਮ ਦਾ ਪੂਰਾ, thank.